ਕੋਲ ਆਪਣਾ ਬਾਈਬਲ ਆ, ਬਾਈਬਲ ਖੋਲ੍ਹੇ, ਲੂਕਾ ਦੀ ਅੰਜੀਲ 6 ਅਧਿਆਇ 24 ਵਚਨ।
ਪਰ ਹਾਏ ਤੁਹਾਨੂੰ
ਪਰ ਹਾਏ ਤੁਹਾਨੂੰ
ਜਿਹੜੇ ਧਨਵਾਨ ਹੋ,
ਜੋ ਧਨਵਾਨ ਹੋ,
ਕਿਉਂ ਜੋ ਤੁਸੀਂ ਆਪਣੀ ਤਸੱਲੀ ਲੈ ਚੁੱਕੇ।
ਤੁਸੀਂ ਆਪਣੀ ਤਸੱਲੀ, ਆਪਣੀ ਸ਼ਾਂਤੀ ਪਾ ਚੁੱਕੇ ਆ।
ਹਾਏ ਤੁਹਾਨੂੰ।
ਬਸ ਕਰਿਓ, ਉਹ ਸ਼ਬਦ ਵਿੱਚ ਮੇਰਾ ਵਾ, ਬਸ ਪਾ ਚੁੱਕੇ ਮੇਰਾ ਸ਼ਬਦ ਆ। ਇਹ ਜਿਹੜਾ ਸ਼ਬਦ ਹੈ ਨਾ, ਪਾ ਚੁੱਕੇ, ਉਸ ਤੇ ਮੈਂ ਮੈਸੇਜ ਕਰਨਾ ਵਾ। ਹਿੰਦੀ 'ਚ ਲਿਖਿਆ, ਪਰੰਤੂ ਹਾਏ ਤੁਮ ਪਰ ਜੋ ਧਨਵਾਨ ਹੋ, ਕਿਉਂਕਿ ਤੁਮ ਆਪਣੀ ਸ਼ਾਂਤੀ ਪਾ ਚੁੱਕੇ ਹੋ। ਬਸ ਇਹੀ ਆ, ਪਾ ਚੁੱਕੇ ਹੋ, ਇਹ ਵੀ ਮੇਰਾ ਸ਼ਬਦ ਆ, ਪਾ ਚੁੱਕੇ ਆ। ਇੱਥੇ ਸ਼ਾਂਤੀ ਸ਼ਬਦ ਇਸ ਪ੍ਰਯੋਗ ਕੀਤਾ ਗਿਆ ਪ੍ਰਭੂ ਯਿਸੂ ਮਸੀਹ ਨੇ, ਲੇਕਿਨ ਅਸੀਂ ਸ਼ਾਂਤੀ ਨਹੀਂ, ਜੋ ਮੇਰੇ ਅੰਦਰ ਪ੍ਰਭੂ ਨੇ ਪ੍ਰਕਾਸ਼ਨ ਚੈਨਲ ਦਿੱਤਾ ਹੈ ਅੱਜ ਸਵੇਰੇ, ਉਹ ਦਿਨ ਤੁਹਾਡੇ ਨਾਲ ਜ਼ਾਹਿਰ ਕਰਨਾ ਚਾਹੁੰਦਾ ਹਾਂ। ਇੱਥੇ ਪ੍ਰਭੂ ਯਿਸੂ ਪ੍ਰਭੂ ਇੱਕ ਦ੍ਰਿਸ਼ਟਾਂਤ ਦਿੰਦਾ ਵਾ, ਆਸ਼ੀਰਵਾਦ ਅਤੇ ਕੋਸ, ਕੋਸ ਦੇ ਵਚਨ, ਹਿੰਦੀ 'ਚ ਲਿਖਿਆ ਸ਼ਰਾਪ ਦੇ ਵਚਨ, ਜਾਂ ਆਪਾਂ ਮੱਤੀ ਦੀ ਇੰਜੀਲ 'ਚ ਪੜ੍ਹਦੇ ਉੱਤੇ ਲਿਖਿਆ ਆਸ਼ੀਸ਼ ਦੇ ਵਚਨ ਤੇ ਸ਼ਰਾਪ ਦੇ ਵਚਨ ਤੇ ਕੋਸਣਾ ਵਾ। ਯਿਸੂ ਮਸੀਹ ਨੇ ਆਪਣੇ ਚੇਲਿਆਂ ਵੱਲ ਦੇਖਿਆ ਵਾ, ਉਹਨਾਂ ਦੇ ਹਾਲਾਤ ਨੂੰ ਦੇਖਿਆ ਵਾ, ਉਹਨਾਂ ਦੀ ਮਜਬੂਰੀ, ਉਹਨਾਂ ਦੀ ਜ਼ਰੂਰਤਾਂ ਨੂੰ ਦੇਖਿਆ ਵਾ, ਉਹਨਾਂ ਦੇ ਟੁੱਟੇਪਨ ਨੂੰ ਦੇਖਿਆ ਵਾ, ਲਾਚਾਰਪਨ ਨੂੰ ਦੇਖਿਆ ਵਾ, ਉਹਨਾਂ ਦੇ ਕੰਗਾਲਪਨ ਨੂੰ ਦੇਖਿਆ ਵਾ, ਉਹਨਾਂ ਦੀ ਜੋ ਸਫਲਤਾ ਚਾਹੁੰਦੇ ਸਫਲਤਾ ਨਹੀਂ ਹੋਣ ਦੀ ਉਹ ਚੀਜ਼ ਨੂੰ ਦੇਖਿਆ ਵਾ। ਅਗਾਂਹ ਨੂੰ ਹੱਥ ਪਾਉਂਦੇ ਆ ਧਾਰਮਿਕ ਜ਼ਿੰਦਗੀ ਦੇ ਵਿੱਚ, ਪ੍ਰਭੂ 'ਚ ਖਰੇਪਨ 'ਚ ਅਗਾਂਹ ਨੂੰ ਜਾਣਾ ਚਾਹੁੰਦੇ ਲੇਕਿਨ ਜਾਂਦੇ ਨਹੀਂ, ਪ੍ਰਭੂ ਨੇ ਉਹ ਚੀਜ਼ ਦੇਖੀ ਆ। ਅਤੇ ਜਦੋਂ ਅਸੀਂ ਤਾਂ 20 ਵਚਨ ਪੜ੍ਹਦੇ ਆ ਤਾਂ 20 ਵਚਨ ਦੇ ਵਿੱਚੋਂ ਲਿਖਿਆ, ਤਬ ਉਸਨੇ ਆਪਣੇ ਚੇਲੋਂ ਕੀ ਔਰ ਦੇਖ ਕਰ ਕਹਾ। ਆਪਣੇ ਚੇਲਿਆਂ ਦੇ ਵੱਲ ਕੀ ਕੀਤਾ ਵਾ? ਦੇਖ ਕੇ ਉਹਨੇ ਕੀ ਕੀਤਾ ਵਾ? ਕਿਹਾ ਵਾ, ਧੰਨ ਹੋ ਤੁਮ ਜੋ ਦੀਨ ਹੋ। ਪੰਜਾਬੀ ਚ ਪੜ੍ਹ ਦਵੇਂ।
ਉਸਨੇ ਆਪਣੇ ਚੇਲਿਆਂ ਉੱਤੇ ਨਿਗਾਹ ਕਰਕੇ ਆਖਿਆ, ਧੰਨ ਹੋ ਤੁਸੀਂ ਜਿਹੜੇ ਗਰੀਬ ਹੋ,
ਹਾਂਜੀ, ਹਾਂਜੀ, ਗਰੀਬ ਵਾਂ ਜਿਹੜੇ, ਹਾਂਜੀ,
ਕਿਉਂ ਜੋ ਪਰਮੇਸ਼ਵਰ ਦਾ ਰਾਜ ਤੁਹਾਡਾ ਹੈ।
ਪਰਮੇਸ਼ਰ ਦਾ ਰਾਜ ਤੁਹਾਡਾ ਵਾ।
ਧੰਨ ਹੋ ਤੁਸੀਂ ਜਿਹੜੇ ਹੁਣ ਭੁੱਖੇ ਹੋ,
ਧੰਨ ਹੋ ਤੁਸੀਂ ਜਿਹੜੇ ਇਸ ਟਾਈਮ ਤੇ, ਪ੍ਰੈਜ਼ੈਂਟ ਟਾਈਮ ਤੇ ਭੁੱਖੇ ਹੋ,
ਕਿਉਂ ਜੋ ਰਜਾਏ ਜਾਓਗੇ।
ਤੁਸੀਂ ਤ੍ਰਿਪਤ ਕੀਤੇ ਜਾਓਗੇ, ਰਜਾਏ ਜਾਓਗੇ।
ਧੰਨ ਹੋ ਤੁਸੀਂ ਜਿਹੜੇ ਹੁਣ ਰੋਂਦੇ ਹੋ, ਕਿਉਂ ਜੋ ਹੱਸੋਗੇ।
ਹਾਂਜੀ, ਰੋਂਦੇ ਹੋ, ਹੱਸੋਗੇ। ਬਸ ਲਿਖਿਆ ਗਿਆ ਵਾ। ਸੁਣੇ ਪ੍ਰਿਓ, ਅਸੀਂ ਸੱਚਾਈ ਨੂੰ ਜਾਣਦੇ, ਮੱਤੀ ਦੀ ਇੰਜੀਲ 'ਚ ਪੜ੍ਹਦੇ ਆਪਣੇ ਗੱਲ ਨੂੰ, ਅਤੇ ਤੇ ਸੰਤ ਲੂਕਾ ਵੀ ਜ਼ਿਕਰ ਕਰ ਰਿਹਾ ਵਾ, ਲੇਕਿਨ ਮੇਰੇ ਅੰਦਰ ਪ੍ਰਭੂ ਨੇ ਕੁਝ ਗੱਲਾਂ ਤੁਹਾਡੇ ਨਾਲ ਕਰਨ ਵਾਸਤੇ ਪਾਈਆਂ ਵਾ। ਯੀਸ਼ੂ ਮਸੀਹ ਕਹਿ ਰਿਹਾ ਵਾ, ਤੁਸੀਂ ਭੁੱਖੇ ਆ, ਤ੍ਰਿਪਤ ਕੀਤੇ ਜਾਓਗੇ, ਰਜਾਏ ਜਾਓਗੇ। ਅਤੇ ਮੱਤੀ ਦੀ ਇੰਜੀਲ 'ਚ ਥੋੜ੍ਹਾ ਜਿਹਾ ਹੋਰ ਵਧੀਆ ਵਧੀਆ ਗੱਲਾਂ ਕਰਕੇ ਇਕੱਲੇ ਇਕੱਲੇ ਪੁਆਇੰਟ ਨੂੰ ਮੱਤੀ ਲਿਖਦਾ ਵਾ, ਅਤੇ ਸੰਤ ਲੂਕਾ ਕੁਛ ਗੱਲਾਂ ਨੂੰ ਫੜਦਾ, ਇੱਥੇ ਮਿੰਟੋ ਮਿੰਟ ਲਿਖ ਕੇ ਚੱਲ ਜਾਂਦਾ ਵਾ, ਅਗਲੇ ਪੁਆਇੰਟ ਨੂੰ ਫੜ ਲੈਂਦਾ ਉਹ। ਅਤੇ ਤੁਸੀਂ ਤ੍ਰਿਪਤ ਕੀਤੇ ਜਾਓਗੇ, ਗਰੀਬ ਵਾਂ, ਧੰਨ ਵਾ ਜੋ ਗਰੀਬ ਵਾ। ਗਰੀਬ ਮਤਲਬ ਦੁਨਿਆਵੀ ਗਰੀਬ ਨਹੀਂ, ਦਿਲ ਦਾ ਗਰੀਬ ਵਾ, ਦਿਲ ਦਾ ਨਮਰ ਵਾ, ਮਨ ਦੇ ਵਿੱਚੋਂ ਕੋਹੜੀ ਨੀਗਾ, ਮਨ ਦੇ ਵਿੱਚੋਂ ਘਮੰਡੀ ਨੀਗਾ, ਦੀਨ ਵਾ, ਨਮਰ ਵਾ। ਅਤੇ ਉਸ ਨੂੰ ਸ਼ਬਦਾਂ ਨੂੰ ਬਹੁਤ ਵਧੀਆ ਕਰਕੇ ਲਿਖਿਆ ਗਿਆ, ਗਰੀਬ ਵਾ।
ਦੇਖੋ ਪ੍ਰਿਯੋ, ਯਿਰਮੀਯਾਹ ਨਬੀ ਦੀ ਕਿਤਾਬ ਲਿਖਿਆ ਹੈਗਾ, ਯਹੋਵਾ ਨੇ ਕਿਹਾ ਯਿਰਮੀਯਾਹ ਨੂੰ, ਇਹਨਾਂ ਵਾਸਤੇ ਪ੍ਰਾਰਥਨਾ ਨਾ ਕਰ। ਕਿਉਂ? ਕਿਉਂਕਿ ਇਹ ਸੱਚਮੁੱਚ ਦੇ ਗਰੀਬ ਵਾ, ਇਹਨਾਂ ਵਾਸਤੇ ਪ੍ਰਾਰਥਨਾ ਨਾ ਕਰ, ਮੈਂ ਤੇਰੀ ਪ੍ਰਾਰਥਨਾ ਨਹੀਂ ਸੁਣਨੀ। ਯਿਰਮੀਯਾਹ ਨੂੰ ਕਹਿੰਦਾ ਪਰਮੇਸ਼ਰ, ਇਹਨਾਂ ਲੋਕਾਂ ਵਾਸਤੇ ਪ੍ਰਾਰਥਨਾ ਨਾ ਕਰ, ਇਹਨਾਂ ਲੋਕਾਂ ਵਾਸਤੇ ਦੁਆ ਨਾ ਕਰ, ਇਹਨਾਂ ਦੀ ਵਾਸਤੇ ਮੈਂ ਤੇਰੀ ਪ੍ਰਾਰਥਨਾ ਨਹੀਂ ਸੁਣਨੀ, ਕਿਉਂਕਿ ਇਹ ਸੱਚਮੁੱਚ ਦੇ ਗਰੀਬ ਵਾ। ਇੱਥੇ ਲਿਖਿਆ ਉਹ ਧੰਨ ਵਾ, ਗਰੀਬ ਵਾ। ਅਤੇ ਅੱਗੇ ਲਿਖਿਆ ਗਿਆ ਵਾ ਭੁੱਖੇ ਆ, ਤ੍ਰਿਪਤ ਕੀਤੇ ਜਾਓਗੇ। ਅਤੇ ਅੱਗੇ ਲਿਖਿਆ ਗਿਆ ਵਾ ਕਿ ਤੁਹਾਡੇ ਨਾਲ ਵੈਰ ਕਰਨਗੇ ਤਾਂ ਵੀ ਤੁਸੀਂ ਧੰਨ ਵਾ। ਅਸੀਂ ਵੱਖਰੇ ਵੱਖਰੇ ਪੁਆਇੰਟ ਨੂੰ ਇਸੇ ਪੜ੍ਹਦੇ, ਵੱਖਰੇ ਗੱਲਾਂ ਸ਼ਬਦਾਂ ਨੂੰ ਪ੍ਰਭੂ ਨੂੰ ਜੋ ਸਿਖਾਲਦਾ, ਆਪਣੇ ਚੇਲਿਆਂ ਨੂੰ ਤਸੱਲੀ ਦਿੰਦਾ ਵਾ, ਉਹ ਗੱਲਾਂ ਨੂੰ ਅਸੀਂ ਪੜ੍ਹਦੇ ਹਾਂ। ਲੇਕਿਨ 24 ਵਚਨ ਦੇ ਚ ਆਣ ਕੇ ਅਮੀਰਾਂ ਦਾ ਆ ਜਾਂਦਾ ਵਾ, ਧਨੀ ਲੋਕਾਂ ਦਾ ਆ ਜਾਂਦਾ ਵਾ, ਉਹਨਾਂ ਲੋਕਾਂ ਦਾ ਆ ਜਾਂਦਾ ਜਿਹੜੇ ਪਾ ਚੁੱਕੇ ਆ। ਦੇਖੋ ਪ੍ਰਿਯੋ, ਇਹ ਸੰਸਾਰ ਪਰਮੇਸ਼ਰ ਦਾ ਵਾ। ਹਾਲੇਲੂਇਆ। ਇਹ ਸੰਸਾਰ ਕਿਹਦਾ ਵਾ? ਪਰਮੇਸ਼ਰ ਦਾ ਵਾ। ਇੱਕ ਜਿਹੜਾ ਘਰ ਹੁੰਦਾ ਨਾ, ਉਹ ਘਰ ਦਾ ਮੁਖੀਆ ਜਿਹੜਾ ਹੁੰਦਾ ਘਰ ਦਾ, ਉਹ ਘਰ ਉਹਦਾ ਹੀ ਹੁੰਦਾ ਵਾ। ਮੈਂ ਘਰ ਜਾ ਕੇ ਵੜ ਨਹੀਂ ਸਕਦਾ, ਮੈਂ ਉਸ ਘਰ 'ਚ ਆਪਣਾ ਮੋਟਰਸਾਈਕਲ ਨਹੀਂ ਲਾ ਸਕਦਾ, ਆਪਣੀ ਗੱਡੀ ਨਹੀਂ ਲਾ ਸਕਦਾ, ਆਪਣਾ ਮੈਂ ਉਸ ਜਗ੍ਹਾ ਤੇ ਜਾ ਕੇ ਚੁੱਲ੍ਹਾ ਨਹੀਂ ਬਣਾ ਸਕਦਾ, ਚੌਂਕਾ ਨਹੀਂ ਬਣਾ ਸਕਦਾ, ਨਾ ਹੀ ਉਸ ਘਰ 'ਚ ਜਾ ਕੇ ਰੁੱਬ ਪਾ ਸਕਦਾ ਵਾਂ, ਕਿਉਂਕਿ ਮੇਰਾ ਘਰ ਨਹੀਂ ਹੈਗਾ, ਮੇਰੀ ਜ਼ਮੀਨ ਨਹੀਂ ਗੀ। ਉਹਦਾ ਕਿਸੇ ਹੋਰ ਦੀ ਆ, ਰਜਿਸਟਰੀ ਕਿਸੇ ਹੋਰ ਨਾਮ ਤੇ ਆ, ਘਰ ਕਿਸੇ ਹੋਰ ਨਾਮ ਤੇ, ਜ਼ਮੀਨ ਕਿਸੇ ਹੋਰ ਦੀ ਆ। ਹਾਂ, ਅਲੱਗ ਗੱਲ ਵਾ ਕੋਈ ਜ਼ਮੀਨ ਵੇਚ ਦਿੱਤੀ ਜਾਵੇ ਜਾਂ ਕੋਈ ਅਲੱਗ ਆਣ ਕਬਜ਼ਾ ਕਰ ਲਵੇ ਉਹ ਜ਼ਮੀਨ ਤੇ, ਜਾਂ ਅਲੱਗ ਕੋਈ ਇਨਸਾਨ ਆਣ ਕੇ ਉਹਦੇ ਤੇ ਆਣ ਕੇ ਕਹੇ ਕਿ ਮੇਰੀ ਜਗ੍ਹਾ, ਉਹ ਅਲੱਗ ਗੱਲ ਆ, ਜਾਂ ਕਿਰਾਏ ਤੇ ਆਣ ਕੇ ਰਹਿਣ ਡੈ ਪਏ। ਲੇਕਿਨ ਘਰ ਦਾ ਮਾਲਿਕ ਉਹ ਹੁੰਦਾ ਜਿਹਦੇ ਨਾਮ ਤੇ ਰਜਿਸਟਰੀ ਆ, ਜਿਹਨੇ ਜਗ੍ਹਾ ਬਣਾਈ ਆ, ਜਿਹਨੇ ਖੋਦ ਖੋਦ ਕੇ ਸਾਫ਼ ਕੀਤੀ ਆ ਅਤੇ ਲੈਂਟਰ ਤੱਕ ਪਹੁੰਚਾਇਆ ਵਾ। ਇਹ ਦੁਨੀਆ ਪਰਮੇਸ਼ਰ ਦੀ ਆ। ਬਥੇਰੇ ਲੋਕ ਦੁਨੀਆ ਭਰ ਦੇ ਕਹਿੰਦੇ ਸਾਡੀ ਸਾਡੀ ਇਹ ਧਰਤੀ ਫਲਾਣੇ ਢਮਕਾਨੇ ਨਾਲ ਬਣਾਈ ਆ। ਸਰਵ ਸ਼ਕਤੀਮਾਨ ਪ੍ਰਭੂ ਪਰਮੇਸ਼ਰ ਨੇ ਬਣਾਈ ਆ, ਮਨੁੱਖ ਉਸਨੇ ਬਣਾਏ ਆ, ਕਬਜ਼ਾ ਕਰ ਲੇ, ਰੋਬ ਝਾੜ ਲਈ, ਵੱਖਰੀ ਗੱਲ ਆ। ਮੈਂ ਕੀ ਕਹਿਣਾ ਚਾਹ ਰਿਹਾ ਕਿ ਜ਼ਮੀਨ ਜਿਹੜੀ ਆ, ਆਸਮਾਨ ਜਿਹੜਾ ਖੁਦਾਵੰਦ ਦਾ ਵਾ, ਪ੍ਰਭੂ ਦਾ ਵਾ, ਪਵਿੱਤਰ ਬਾਣੀ ਕਹਿੰਦੀ ਆ। ਮੈਂ ਕਹਿ ਰਿਹਾ ਵਾਂ ਕਿ ਘਰ ਜਿਹੜਾ ਵਾ ਕਿਸੇ ਦਾ ਵਾ, ਮੈਂ ਜਾ ਕੇ ਰੋਬ ਨਹੀਂ ਪਾ ਸਕਦਾ, ਮੈਂ ਨਹੀਂ ਜਾ ਕੇ ਉਹਨੂੰ ਕਹਿ ਸਕਦਾ ਕਿ ਹਟ ਨਿਕਲੋ ਬਾਹਰ ਇੱਥੋਂ। ਕਿਉਂ? ਕਿਉਂਕਿ ਉੱਥੇ ਕੋਈ ਵਾਸੀ ਆ, ਵਾਸੀ ਆ। ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਗਿਆ ਵਾ ਜੋ ਗਰੀਬ ਵਾ, ਰਾਜ ਉਹਨਾਂ ਦਾ ਵਾ, ਭੁੱਖੇ ਆ ਤ੍ਰਿਪਤ ਕੀਤੇ ਜਾਣਗੇ, ਅਤੇ ਜੋ ਰੋਂਦੇ ਆ ਉਹ ਹੱਸਣਗੇ, ਖੁਸ਼ੀਆਂ ਮਨਾਉਣਗੇ। ਹੁਣ ਇਹ ਗਰੀਬ ਲੋਕ ਨਹੀਂ ਕਿਹਾ ਗਿਆ। ਜਿਹੜੇ ਗਰੀਬ ਲੋਕ ਅੱਜ ਵਾ ਰੱਬ ਦੀ ਭਗਤੀ ਨਹੀਂ ਕਰਦੇ, ਖੁਦਾਬੰਦ ਦੀ ਜੈ ਜੈਕਾਰ ਨਹੀਂ ਕਰਦੇ, ਪਰਮੇਸ਼ਰ ਨੂੰ ਨਹੀਂ ਪਛਾਣਦੇ, ਉਹਨਾਂ ਨੂੰ ਕਿਹਾ ਗਿਆ। ਉਹ ਗਰੀਬਾਂ ਨੂੰ। ਦੁਨੀਆ ਵਿੱਚ ਬਹੁਤ ਸਾਰੇ ਗਰੀਬ ਲੋਕ ਆ ਜੋ ਰੱਬ ਨੂੰ ਗਾਲਾਂ ਕੱਢਦੇ ਆ, ਕਰਤਾ ਨੂੰ ਭੁੱਲ ਬੈਠੇ ਆ, ਸ੍ਰਿਸ਼ਟੀਕਰਤਾ ਨੂੰ ਭੁੱਲ ਬੈਠੇ ਆ, ਅਤੇ ਅਮੀਰਾਂ ਨਾਲੋਂ ਵੀ ਜ਼ਿਆਦਾ ਬੁਰੀ ਜ਼ਿੰਦਗੀ ਉਹਨਾਂ ਦੀ ਆ, ਧਨੀਆਂ ਨਾਲੋਂ ਵੀ ਜ਼ਿਆਦਾ ਬੁਰੀ ਜ਼ਿੰਦਗੀ ਆ। ਉਸ ਧਨੀਆ ਇਨਸਾਨ ਤੋਂ ਵੀ ਜ਼ਿਆਦਾ ਮਾੜੀ ਜ਼ਿੰਦਗੀ ਗਰੀਬ ਇਨਸਾਨ ਦੀ। ਉਸ ਗਰੀਬਾਂ ਬਾਰੇ ਨਹੀਂ ਪ੍ਰਭੂ ਨੇ ਕਿਹਾ, ਉਸ ਗਰੀਬ ਬਾਰੇ ਕਿਹਾ ਵਾ ਜੋ ਪਰਮੇਸ਼ਰ ਦੇ ਵਿੱਚ ਗਰੀਬ ਵਾ, ਪਰਮੇਸ਼ਰ ਦੇ ਵਿੱਚ ਧਨੀ ਹੋਣ ਵਾਸਤੇ ਆ, ਜੋ ਰੱਬ ਦੇ ਵਿੱਚ ਗਰੀਬ ਵਾ ਜਾਂ ਗਰੀਬੀ ਦੇ ਵਿੱਚ ਹੋ ਕੇ ਵੀ ਉਹ ਆਪਣੇ ਸ੍ਰਿਸ਼ਟੀਕਰਤਾ ਨੂੰ, ਆਪਣੇ ਰਚੇਤਾ ਨੂੰ, ਆਪਣੇ ਬਣਾਉਣ ਵਾਲੇ ਨੂੰ ਸਮਰਨ ਰੱਖਦਾ ਵਾ, ਯਾਦ ਰੱਖਦਾ। ਸੁਆਮੀ ਦੇ ਕਹਿਣ ਦਾ ਮਤਲਬ ਆ, ਸਾਡੇ ਪ੍ਰਭੂ ਯੀਸ਼ੂ ਮਸੀਹ ਦੇ ਕਹਿਣ ਦਾ ਮਤਲਬ ਆ। ਮੈਂ 24 ਵਚਨ ਤੇ ਆ ਜਾਂਦਾ ਵਾਂ। ਲਿਖਿਆ ਗਿਆ ਵਾ, ਹਾਏ ਤੁਮ ਪਰ ਜੋ ਧਨਵਾਨ ਹੋ। ਅੱਗੇ ਲਿਖਿਆ ਕਿਉਂਕਿ ਤੁਮ ਪਾ ਚੁੱਕੇ।
ਤੁਸੀਂ ਆਪਣੀ ਸ਼ਾਂਤੀ ਪਾ ਲਈ ਆ। ਮੈਂ ਪਹਿਲਾਂ ਬੋਲ ਚੁੱਕਿਆ, ਇਹ ਦੁਨੀਆ ਪਰਮੇਸ਼ਰ ਦੀ ਆ, ਆਸਮਾਨ ਪਰਮੇਸ਼ਰ ਦਾ ਵਾ। ਇਸ ਧਰਤੀ ਤੇ ਆਣ ਕੇ, ਇਸ ਦੁਨੀਆ ਵਿੱਚ ਆਣ ਕੇ ਮਨੁੱਖ ਕਬਜ਼ਾ ਕਰ ਲਵੇ, ਇਹ ਸੋਚੇ ਕਿ ਨਾ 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 ਨਾ, ਇਹ ਸਾਰਾ ਕੁਝ ਮੇਰਾ ਵਾ, ਇਹ ਦੁਨੀਆ ਦੇ ਵਿੱਚ ਸਭ ਕੁਝ ਮੇਰਾ, ਭੁੱਲ ਬੈਠਾ ਰੱਬ ਨੂੰ। ਅਤੇ ਪੰਜਾਬੀ 'ਚ ਕਹਿੰਦੇ ਨਾ, ਖਾ ਪੀ ਕੇ ਤੇ ਪਛਾਣ ਲੱਤਾਂ ਮਾਰੇ, ਹਨਾ। ਰੱਬ ਨੂੰ ਭੁੱਲ ਬੈਠਾ ਹੋਵੇ, ਪੈਸੇ ਦੇ ਦੌਲਤ ਤੇ ਧਨ ਦੌਲਤ ਤੇ ਭਰੋਸਾ ਰੱਖ ਲਿਆ ਹੋਵੇ, ਜਾਂ ਐਸਾ ਅਮੀਰ ਹੋ ਗਿਆ ਹੋਵੇ, ਇੰਨੇ ਪਿੱਛੇ ਜਨਤਾ ਹੋਵੇ ਕਿ ਪੂਰੇ ਦੇਸ਼ ਨੂੰ ਉਜਾੜਨ ਦੀ, ਪੂਰੇ ਦੁਨੀਆ ਨੂੰ ਉਜਾੜਨ ਦੀ ਤਾਕਤ ਰੱਖਦਾ ਹੋਵੇ, ਤਾਂ ਵੀ ਪਰਮੇਸ਼ਰ ਦੀ ਦੁਨੀਆ ਵਾ, ਤਾਂ ਵੀ ਰੱਬ ਦੀ ਦੁਨੀਆ ਵਾ, ਉਸਨੇ ਹੀ ਬਣਾਇਆ ਉਸ ਨੂੰ ਵੀ। ਜੋ ਕਬਜ਼ਾ ਕਰਨ ਡਿਆ, ਸਿਕੰਦਰ ਸਿੰਘ ਵਰਗੇ ਆਏ ਆ ਨਾ, ਸਿਕੰਦਰ ਕਾਲੂ ਰਾਜਾ ਵਰਗੇ ਆਏ ਆ, ਸਿਕੰਦਰ ਰਾਜਾ ਵਰਗੇ ਆਏ ਆ, ਹਿਟਲਰ ਵਰਗੇ ਆਏ ਆ, ਅਤੇ ਕਿੰਨੇ ਸਾਰੇ ਹੋਰ ਵੀ ਜਦੋਂ ਰਾਜੇ ਮਹਾਰਾਜੇ ਆਏ ਆ, ਜਿਨ੍ਹਾਂ ਨੇ ਪੂਰੀ ਦੁਨੀਆ ਦਾ ਰਾਜ ਕਰਨ ਦੀ ਕੋਸ਼ਿਸ਼ ਕੀਤੀ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦਾ ਬਣਾਉਣ ਵਾਲਾ ਵੀ ਪਰਮੇਸ਼ਰ ਆ, ਹਰ ਇੱਕ ਦਾ ਪਰਮੇਸ਼ਰ ਆ। ਇਸ ਲਈ ਉਹਨਾਂ ਲੋਕਾਂ ਨੂੰ ਕਹਿੰਦਾ ਤੁਸੀਂ ਪਾ ਚੁੱਕੇ ਹਾਂ। ਮੈਂ ਇਸ ਸੰਸਾਰ ਦੀ ਗੱਲ ਕਰਦਾ, ਉਤਲੇ ਸ਼ਬਦਾਂ ਨੂੰ ਛੱਡ ਦਿੰਦੇ ਆ ਕਿ ਤੁਸੀਂ ਇੱਥੇ ਮੈਂ ਪਾ ਚੁੱਕੇ ਆ। ਇੱਥੇ ਲਿਖਿਆ ਤੁਸੀਂ ਆਪਣੇ ਹਿੱਸੇ ਦੀ ਸ਼ਾਂਤੀ ਪਾ ਚੁੱਕੇ ਆ। ਅਮੀਰ ਲੋਕਾਂ ਨੂੰ ਕਹਿੰਦਾ ਵਾ, 25 ਵਚਨ ਕਹਿੰਦਾ, हाय तुम पर जो अब तृप्त हो क्योंकि भूखे होंगे, हाय तुम पर जो अब हंसते हो क्योंकि शोक करोगे और रोओगे। 26 वचन कहता, हाय तुम पर जब सब मनुष्य तुम्हें भला कहे क्योंकि उन्होंने बाप दादे झूठों भविष्यवक्ताओं के साथ ऐसा ही किया करते थे। ਉਹ ਦੁਨੀਆ ਭਰ ਦੇ ਦੇਵੀ ਦੇਵਤੇ ਨੇ ਤੇ ਭਲਾ ਚੰਗਾ ਕਹਿੰਦੇ ਸੀ, ਸ੍ਰਿਸ਼ਟੀਕਰਤਾ ਨੂੰ ਭੁੱਲ ਬੈਠੇ ਸੀਗੇ। ਜਿਹੜੀ ਚੀਜ਼ ਨੂੰ ਅਮੀਰ ਬਣਾਉਂਦੀ ਆ, ਜਿਹੜੀ ਚੀਜ਼ ਧਨੀ ਬਣਾਉਂਦੀ ਆ ਉਹਨਾਂ ਨੂੰ, ਉਹਦੇ ਮਗਰ ਹੋਰ ਤੁਰੇ ਨੇ। ਮੈਂ ਕੀ ਕਹਿਣਾ ਚਾਹੁਣ ਡਿਆ, ਖੁਦਾ ਦੇ ਕਲਾਮ ਦੇ ਵਿੱਚੋਂ ਤੁਸੀਂ ਰੋਵੋਗੇ। ਕਿਉਂ? ਤੁਸੀਂ ਪਿੱਟੋਗੇ, ਤੁਸੀਂ ਛਾਤੀ ਪਿੱਟੋਗੇ। ਬਾਣੀ ਕੀ ਕਹਿੰਦੀ, ਤੁਸੀਂ ਪਹਾੜਾਂ ਨੂੰ ਆਖੋਗੇ ਸਾਡੇ ਉੱਤੇ ਆਣ ਡਿੱਗ ਪਓ। ਉਸ ਟਾਈਮ ਤੇ ਮ੍ਰਿਤੂ ਮੰਗਣਗੇ। ਕਿਉਂ? ਕਿਉਂਕਿ ਪਾ ਚੁੱਕੇ ਆ। ਕੀ ਤੁਸੀਂ ਇੱਥੇ ਮੈਂ ਪਾ ਚੁੱਕੇ ਆ? ਰਹਿੰਦਾ ਕੁਛ ਅਜੇ? ਯਦੀ ਰਹਿੰਦਾ ਵਾ ਤਾਂ ਪ੍ਰਭੂ ਮੇਰੇ ਮੂੰਹ ਵੱਲ ਦੇਖ ਕੇ ਕਹਿੰਦਾ ਵਾ, ਪ੍ਰਭੂ ਯਹੋਵਾ, ਪ੍ਰਭੂ ਯੀਸ਼ੂ ਮੇਰੇ ਮੂੰਹ ਵੱਲ ਦੇਖ ਕੇ ਕਹਿੰਦਾ ਵਾ। ਅਤੇ ਮੈਂ ਸੋਚਦਾ ਵਾਂ ਕੋਠੀ ਵਾਸਤੇ, ਮਿਸ਼ਨਰੀ ਵਾਸਤੇ, ਗੱਡੀ ਵਾਸਤੇ, ਘਰ ਵਾਸਤੇ, ਸੇਵਕਾਈ ਵਾਸਤੇ, ਬਲੀਵਰਸ ਵਾਸਤੇ, ਦੁਨੀਆ ਭਰ ਦੇ ਪ੍ਰਭੂ ਵਾਸਤੇ ਕੰਮ ਕਰਨ ਵਾਸਤੇ, ਜਾਂ ਮੇਰੀ ਨਿੱਜੀ ਜ਼ਿੰਦਗੀ ਵਾਸਤੇ, ਨਿੱਜੀ ਜ਼ਿੰਦਗੀ ਵਾਸਤੇ ਮੈਂ ਵਿਚਾਰ ਕਰਾਂ। ਪ੍ਰਭੂ ਮੇਰੇ ਮੂੰਹ ਵੱਲ ਦੇਖਦਾ ਕਿ ਯਾਰ ਜੇ ਹੈ ਨਹੀਂ ਗੇ ਇਹਦੇ ਕੋਲੋਂ, ਸੁਪਨੇ ਕਿਹੜੇ ਕਿਹੜੇ, ਦਰਸ਼ਨ ਕਿਹੜੇ ਕਿਹੜੇ ਆ, ਵਿਚਾਰ ਕਿੱਦਾਂ ਕਰਨ ਡਿਆ, ਲੇਕਿਨ ਅੱਗਿਓਂ ਪਿੱਛੋਂ ਕੋਈ ਵੀ ਇਹਦਾ ਹੱਲ ਨਹੀਂ ਹੋਣ ਡਿਆ, ਕਿਸੇ ਪਾਸੇ ਵੀ ਸਫਲ ਨਹੀਂ ਹੋਣ ਡਿਆ। ਤੇ ਪ੍ਰਭੂ ਮੇਰੇ ਮੂੰਹ ਵੱਲ ਦੇਖ ਕੇ ਨਾ ਅੱਖਾਂ 'ਚ ਅੱਖਾਂ ਪਾ ਕੇ ਕਹਿੰਦਾ ਵਾ, ਉਹ ਪਾ ਚੁੱਕੇ ਆ। ਲੇਕਿਨ ਮੈਨੂੰ ਕਹਿੰਦਾ ਵਾ ਵੇਟ, ਵੇਟ ਕਰ। ਹਾਲੇਲੂਇਆ। ਤੁਸੀਂ ਅਤੇ ਮੈਂ ਵੇਟ ਦੇ ਵਿੱਚ ਹਾਂ। ਉਹ ਪਾ ਚੁੱਕੇ ਆ। ਅੱਜ ਐਸੇ ਪਾਦਰੀ ਲੋਕ ਆ, ਪਾ ਚੁੱਕੇ ਆ। ਉਹ ਸਵਰਗੀ ਮਹਿਮਾ ਨੂੰ, ਸਵਰਗੀ ਸਤਿਕਾਰ ਨੂੰ, ਸਵਰਗੀ ਜਲਾਲ ਨੂੰ ਛੱਡ ਬੈਠੇ ਨੇ। ਸਵਰਗੀ ਆਪਣੇ ਸਿਰ ਤੇ ਮੁਕਟ ਤੇ ਤਾਜ ਖਿਲਣਾ ਵਾ, ਉਹ ਛੱਡ ਬੈਠੇ ਨੇ। ਉਹ ਦੁਨੀਆਦਾਰੀ ਦੇ ਵਿੱਚ ਜਦੋਂ ਬੜਾ ਦਿਨ ਹੁੰਦਾ ਵਾ, ਈਸਟਰ ਹੁੰਦਾ, ਗੁੱਡ ਫਰਾਈਡੇ ਹੁੰਦਾ, ਉਹਨਾਂ ਦੇ ਪੈਰਾਂ ਦੇ ਥੱਲੇ ਫੁੱਲ ਵਰਸਾਏ ਜਾਂਦੇ ਨੇ, ਉਹਨਾਂ ਥੱਲੇ ਕੱਪੜੇ ਵਿਛਾਏ ਜਾਂਦੇ ਨੇ, ਅਤੇ ਉਹ ਰਿਸਪੈਕਟ, ਉਹ ਮਾਨ ਸਨਮਾਨ, ਉਹ ਸ਼ੋਭਾ ਤਰੱਕੀ ਪਾ ਚੁੱਕੇ ਆ। ਉਹ ਧਨ ਦੌਲਤ ਅਮੀਰੀ ਇਸ ਦੁਨੀਆ ਦਾ ਅਕਾਊਂਟ ਆਪਣਾ ਵੱਡਾ ਕਰ ਚੁੱਕੇ ਆ। ਉਹ ਦੁਨੀਆ 'ਚ ਇੱਜ਼ਤ ਮਾਨ ਪਾ ਚੁੱਕੇ ਆ, ਦੁਨੀਆ 'ਚ ਜੈ ਜੈਕਾਰ ਕਰਵਾ ਚੁੱਕੇ ਆ, ਇਨਸਾਨ ਦੇ ਕੋਲੋਂ ਸ਼ੋਭਾ ਲੈ ਚੁੱਕੇ ਆ, ਮਨੁੱਖ ਦੇ ਕੋਲੋਂ ਬੱਲੇ ਬੱਲੇ ਕਰਵਾ ਚੁੱਕੇ ਆ। ਲੇਕਿਨ ਸਵਰਗ ਦਾ ਪਰਮੇਸ਼ਰ ਕਹਿੰਦਾ ਵਾ, ਵੇਟਿੰਗ ਫॉर you, ਤੁਸੀਂ ਉਡੀਕ ਕਰੋ, ਤੁਸੀਂ ਅਤੇ ਮੈਂ ਉਡੀਕ ਦੇ ਵਿੱਚ ਆ। ਉਹਨਾਂ ਨੂੰ ਖੁਦਾ ਕਹਿੰਦਾ ਤੁਸੀਂ ਪਾ ਚੁੱਕੇ, ਆਪਣਾ ਪਾ ਚੁੱਕੇ ਆ। ਉਹ ਕੀ ਪਾ ਕੇ ਹਟੇ ਸੀ? ਸ਼ਾਂਤੀ ਆਪਣੀ, ਆਪਣਾ ਧਨ ਦੌਲਤ, ਆਪਣੀ ਜ਼ਮੀਨ, ਆਪਣੀ ਜਾਇਦਾਦ, ਆਪਣਾ ਸੁੱਖ, ਆਪਣੇ ਧੀਆਂ ਪੁੱਤਾਂ ਨੂੰ ਆਪਣੇ ਕੋਲ ਪਾ ਚੁੱਕੇ ਆ, ਆਪਣੇ ਧੀਆਂ ਪੁੱਤਾਂ ਦਾ ਸੁੱਖ ਪਾ ਚੁੱਕੇ ਆ, ਆਪਣੇ ਪੈਸੇ ਦਾ ਸੁੱਖ ਪਾ ਚੁੱਕੇ ਆ, ਆਪਣੀ ਬੁੱਧੀ ਦਾ ਸੁੱਖ ਪਾ ਚੁੱਕੇ ਆ, ਆਪਣੀ ਕਾਮਨਾ, ਆਪਣੀ ਅਭਿਲਾਸ਼ਾ ਦਾ ਸੁੱਖ ਪਾ ਚੁੱਕੇ ਆ, ਆਪਣੀ ਇੱਛਾ ਨੂੰ ਪੂਰੀ ਕਰਨ ਦਾ ਸੁੱਖ ਪਾ ਚੁੱਕੇ ਆ, ਆਪ ਆਪਣਾ ਰੀਝ ਦਾ ਖਾਣ ਦਾ ਵੀ ਉਹ ਸੁੱਖ ਪਾ ਚੁੱਕੇ ਆ। ਲੇਕਿਨ ਤੁਹਾਨੂੰ ਅਤੇ ਮੈਨੂੰ ਕਹਿੰਦਾ ਵੇਟ ਕਰੋ। ਹਾਲੇਲੂਇਆ। ਤੁਹਾਡੇ ਅਤੇ ਮੇਰੇ ਮੂੰਹ ਵੱਲ ਦੇਖ ਕੇ ਯਿਸੂ ਮਸੀਹ ਕਹਿੰਦਾ ਕਿ ਵੇਟ, ਵੇਲਾ ਆ ਰਿਹਾ ਵਾ। ਹਾਲੇਲੂਇਆ। ਮਿਲਕਰ ਹਾਲੇਲੂਇਆ। ਤੁਸੀਂ ਅਤੇ ਮੈਂ ਉਡੀਕ ਦੇ ਵਿੱਚ। ਕਲਾਮ ਕਹਿੰਦਾ ਵਾ ਉਹ ਪਾ ਚੁੱਕੇ ਆ। ਬਹੁਤ ਵਧੀਆ ਲੱਗਦਾ ਮੈਨੂੰ, ਕਿਉਂਕਿ ਤੁਮ ਆਪਣੀ ਸ਼ਾਂਤੀ ਪਾ ਚੁੱਕੇ ਹੋ। ਤੁਸੀਂ ਆਪਣਾ ਫਲ, ਆਪਣੀ ਬਰਕਤ, ਆਪਣੀ ਆਸ਼ੀਸ਼ ਪਾ ਚੁੱਕੇ ਹੋ। ਤੁਸੀਂ ਗਰੀਬ ਵਾਂ, ਤੁਹਾਡੇ ਘਰ ਦੀ ਕੰਡੀਸ਼ਨ ਵਿਗੜੀ ਹੋਈ ਆ, ਤੁਹਾਡੀ ਹਾਲਾਤ ਵਿਗੜੇ ਪਏ ਨੇ, ਤੁਹਾਡੇ ਹਾਲਾਤ ਤੁਹਾਡੇ ਕਾਬੂ 'ਚ ਨਹੀਂ ਗੇ, ਤੁਹਾਨੂੰ ਲੱਗਣ ਡਿਆ ਸਭ ਕੁਝ ਉੱਜੜ ਗਿਆ ਵਾ, ਲੱਗਣ ਡਿਆ ਵਿਸ਼ਵਾਸ ਦਾ ਜਹਾਜ਼ ਟੁੱਟ ਗਿਆ ਵਾ, ਡੁੱਬ ਗਿਆ ਵਾ। ਨਹੀਂ, ਜਿਹਨੇ ਸਾਨੂੰ ਬਣਾਇਆ ਵਾ, ਜਿਹਨੇ ਸਾਨੂੰ ਰਚਾਇਆ ਵਾ, ਉਹਦੇ ਨਾਲੋਂ ਵੱਡਾ ਵਾ ਜਿਹੜਾ ਸੰਸਾਰ ਦੇ ਵਿੱਚ ਹੈਗਾ ਵਾ। ਹਾਲੇਲੂਇਆ। ਮੈਂ ਕਿਸੇ ਵੇਲੇ ਫੀਲ ਕਰਦਾ ਹੁੰਦਾ ਵਾਂ ਕਿ ਮੇਰੀ ਕੰਡੀਸ਼ਨ ਨਾਲੋਂ ਕਿਸੇ ਦੀ ਕੰਡੀਸ਼ਨ ਵੱਡੀ ਨਹੀਂ ਹੈਗੀ, ਮੇਰੀ ਜ਼ਹਿਮਤ ਨਾਲੋਂ, ਮੇਰੇ ਦੁੱਖ ਨਾਲੋਂ ਕਿਸੇ ਹੋਰ ਦਾ ਦੁੱਖ ਵੱਡਾ ਨਹੀਂਗਾ। ਯਦਪੀ ਅਯੂਬ ਦੇ ਬਾਰੇ ਪੜ੍ਹਿਆ ਵਾ, ਅਯੂਬ ਬਾਰੇ ਕਈ ਵਾਰ ਸਟੱਡੀ ਕੀਤੀ ਆ, ਕਈ ਵਾਰ ਉਹਦੇ ਬਾਰੇ ਪ੍ਰਚਾਰ ਵੀ ਕੀਤਾ ਵਾ, ਲੇਕਿਨ ਉਹਦੀ ਕੰਡੀਸ਼ਨ ਨੂੰ ਲੈ ਕੇ ਆਪਣੀ ਕੰਡੀਸ਼ਨ ਨੂੰ ਤੁਲਨਾ ਨਹੀਂ ਕੀਤੀ ਜਾਂਦੀ। ਲੇਕਿਨ ਇੱਕ ਦਿਨ ਮੈਂ ਇੰਨਾ ਕੁ ਜ਼ਿਆਦਾ ਡੀਪਲੀ ਚਲਾ ਗਿਆ, ਇੰਨਾ ਕੁ ਜ਼ਿਆਦਾ ਡੀਪ ਚਲਾ ਗਿਆ ਕਿ ਆਪਣੇ ਆਪ ਨੂੰ ਅਯੂਬ ਦੀ ਜਗ੍ਹਾ ਤੇ ਰੱਖ ਕੇ ਦੇਖਿਆ ਕਿ ਅਯੂਬ ਦੀ ਜਗ੍ਹਾ ਤੇ ਮੈਂ ਹੁੰਦਾ, ਮੇਰੇ ਕੀੜੇ ਪੈ ਜਾਂਦੇ, ਲੱਤਾਂ 'ਚ ਕੀੜੇ, ਸਾਰਾ ਸਰੀਰ ਤੱਕ ਜ਼ਖਮੀ ਹੋ ਗਿਆ, ਕੀੜੇ ਨਾਲ ਭਰ ਜਾਂਦਾ, ਫਿਰ ਮੈਂ ਕੀ ਕਰਦਾ ਜੇ ਕਿਡਨੀ ਇਕੱਲੀ ਆ, ਇਹਦੇ ਪੈਸਾ ਨਹੀਂ ਇਕੱਲਾ ਹੈਗਾ, ਇਹਦੇ ਸੁਪਨੇ ਰੀਝਾਂ ਨਹੀਂ ਇਕੱਲੀਆਂ ਪੂਰੀਆਂ ਹੋਣ ਡਈਆਂ, ਲੇਕਿਨ ਉਹ ਕਿੱਦਾਂ ਹੋਵੇਗਾ, ਅਯੂਬ ਦਾ ਟਾਈਮ ਕਿੱਦਾਂ ਨਿਕਲਿਆ ਹੋਵੇਗਾ, ਅਯੂਬ ਦੀ ਜਗ੍ਹਾ ਤੇ ਰੱਖ ਕੇ ਦਿੱਤਾ ਆਪਣੇ ਆਪ ਨੂੰ। ਮੈਂ ਫਿਰ ਮਹਿਸੂਸ ਕੀਤਾ ਕਿ ਵਾਕਿਆ ਹੀ ਖੁਦਾ ਬੰਦਾ ਅਯੂਬ ਜ਼ਿਆਦਾ ਸੀਗਾ, ਜਿਹੜੇ ਮਰ ਚੁੱਕੇ ਆ ਉਹ ਜ਼ਿਆਦਾ ਸੀਗੇ। ਪਵਿੱਤਰ ਬਾਈਬਲ ਬਾਣੀ ਕਹਿੰਦੀ ਆ, ਇਬਰਾਨੀਆਂ ਦੀ ਕਿਤਾਬ 'ਚ ਲਿਖਿਆ ਗਿਆ ਵਾ, ਉਹਨਾਂ ਨੇ ਛੁਟਕਾਰਾ ਨਾ ਚਾਹਿਆ ਤਾਂ ਕਿ ਔਰ ਵੀ ਜ਼ਿਆਦਾ ਵਧੀਆ ਪੁਨਰਸਥਾਨ ਦੇ ਯੋਗ ਬਣਨ। ਮੈਂ ਪ੍ਰਚਾਰ ਵੀ ਕੀਤਾ, ਤੁਹਾਨੂੰ ਯਾਦ ਆਏਗਾ ਨਾ ਮੇਰਾ ਸਾਰਾ ਪ੍ਰਚਾਰ, ਕਿ ਉਹਨਾਂ ਨੇ ਛੁਟਕਾਰਾ ਨਹੀਂ ਚਾਹਿਆ ਤਾਂ ਕਿ ਹੋਰ ਵੀ ਜ਼ਿਆਦਾ ਉੱਤਮ ਪੁਨਰਸਥਾਨ ਦੇ ਕਾਬਿਲ ਹੋਣ। ਉਹ ਛੁਟਕਾਰਾ ਪਾ ਸਕਦੇ ਸੀ, ਯਿਸੂ ਨਾਮ ਦੇ ਅਧਿਕਾਰ ਉਹਨਾਂ ਕੋਲ ਹੈਗਾ ਵਾ, ਰਾਜਾ ਗੋਡੇ ਵੀ ਟੇਕ ਸਕਦੇ ਸੀਗੇ, ਮ੍ਰਿਤੂ ਨੂੰ ਵੀ ਨਾ ਕਰ ਸਕਦੇ ਸੀਗੇ, ਇਹ ਵੀ ਕਹਿ ਸਕਦੇ ਕਿ ਚੱਲ ਕੋਈ ਗੱਲ ਨਹੀਂ, ਭੱਜ ਜਾਂਦੇ ਪਤਰਸ ਵਾਂਗੂ, ਲੇਕਿਨ ਨਹੀਂ, ਉਹ ਮੌਤ ਵੱਲ ਨੂੰ ਭੱਜੇ ਨੇ, ਮ੍ਰਿਤੂ ਵੱਲ ਨੂੰ ਗਏ ਨੇ। ਅਤੇ ਲਿਖਿਆ ਗਿਆ ਉਹਨਾਂ ਨੇ ਛੁਟਕਾਰਾ ਨਹੀਂ ਚਾਹਿਆ ਤਾਂ ਕਿ ਹੋਰ ਵੀ ਜ਼ਿਆਦਾ, ਕਿਉਂਕਿ ਉਹ ਪਾਉਣਾ ਚਾਹੁੰਦੇ ਸੀਗੇ।
ਪਿਆਰਿਓ, ਪਵਿੱਤਰ ਬਾਣੀ ਕਹਿੰਦੀ ਆ ਕਿ ਉਹ ਪਾ ਚੁੱਕੇ, ਉਹ ਧਨੀ ਹੋ ਬੈਠੇ ਨੇ, ਉਹ ਸੁੱਖ ਆਪਣਾ ਲੈ ਚੁੱਕੇ ਨੇ, ਆਪਣੀਆਂ ਕਾਮਨਾ ਪੂਰੀਆਂ ਕਰ ਚੁੱਕੇ ਨੇ, ਆਪਣੀ ਇੱਛਾਵਾਂ ਪੂਰੀਆਂ ਕਰ ਚੁੱਕੇ ਨੇ, ਆਪਣੀਆਂ ਰੀਝਾਂ ਪੂਰੀਆਂ ਕਰ ਚੁੱਕੇ ਨੇ। ਉਹ ਜੋ ਪਰਮੇਸ਼ਰ ਨੇ ਦੁਨੀਆ ਬਣਾਈ ਹੋਈ ਆ, ਪਰਮੇਸ਼ਰ ਨੇ ਸਾਰੀ ਦੁਨੀਆ ਨੂੰ ਜੋ ਜੋ ਦੇਣਾ ਵਾ ਉਹ ਪਾ ਚੁੱਕੇ, ਉਹ ਪਰਮੇਸ਼ਰ ਦੇ ਕੋਲ ਲੈ ਚੁੱਕੇ ਆ, ਚਾਹੇ ਆਪਣੀ ਮਿਹਨਤ ਨਾਲ ਲੈ ਲਿਆ ਵਾ, ਚਾਹੇ ਚੋਰੀ ਹੋ ਕੇ ਠੱਗੀ ਉਹ, ਲੇਕਿਨ ਉਹ ਸੁੱਖ ਮਾਣਨ ਦੇ ਨੇ ਜਿਹੜਾ ਸੁੱਖ ਰੱਬ ਨੇ ਮਨੁੱਖ ਵਾਸਤੇ ਰੱਖਿਆ ਵਾ, ਜਿਹੜਾ ਸੁੱਖ ਖੁਦਾਵੰਦ ਨੇ ਆਦਮੀ ਵਾਸਤੇ ਰੱਖਿਆ, ਜਿਉਂਦੇ ਪ੍ਰਾਣੀ ਵਾਸਤੇ ਰੱਖਿਆ, ਨਾ ਕਿ ਸਵਰਗਦੂਤਾਂ ਵਾਸਤੇ ਸੁੱਖ ਰੱਖਿਆ ਵਾ। ਜੋ ਮਨੁੱਖਾਂ ਵਾਸਤੇ ਸੁੱਖ ਰੱਖਿਆ ਵਾ, ਆਦਮੀ ਵਾਸਤੇ ਸੁੱਖ ਵਾ, ਉਹ ਜੋ ਰੱਬ ਨੇ ਸੁੱਖ ਰੱਖਿਆ ਉਹ ਸੁੱਖ ਪਾ ਚੁੱਕੇ ਆ। ਤੁਹਾਡੀ ਅਤੇ ਮੇਰੀ ਵਾਰੀ ਆ ਕਿ ਨਹੀਂ ਮਿਲਿਆ ਤਾਂ ਅਸੀਂ ਉਸ ਕਮਰੇ 'ਚ ਬੈਠੇ ਆ ਜਿਹਦੇ ਬਾਹਰਲੇ ਪਾਸੇ ਲਿਖਿਆ ਵਾ ਇਹ ਵੇਟਿੰਗ ਰੂਮ ਆ, ਵੇਟ ਕਰੋ। ਹਾਲੇਲੂਇਆ, ਮਿਲ ਕੇ ਹਾਲੇਲੂਇਆ। ਅਸੀਂ ਉਸ ਕਮਰੇ ਅੰਦਰ ਵਾਂ। ਮੈਂ ਮੋਟਰਸਾਈਕਲ ਦੀ ਸਰਵਿਸ ਕਰਾਉਣ ਜਾਣਾ ਨਾ ਵਾਂ, ਗੱਡੀ ਦੀ ਸਰਵਿਸ ਕਰਾਉਣ ਜਾਵਾਂ ਤਾਂ ਮੈਨੂੰ ਕਹਿੰਦੇ ਆ ਉਹ ਕਮਰੇ 'ਚ ਜਾ ਕੇ ਬੈਠ ਜਾਵੋ। ਮੈਂ ਜਾ ਕੇ ਬੈਠਦਾ ਨਾ, ਏਸੀ ਲੱਗਾ ਹੁੰਦਾ ਵਾ, ਟੀਵੀ ਲੱਗਾ ਹੁੰਦਾ ਵਾ, ਅੱਗੇ ਕਿਤਾਬਾਂ ਪਈਆਂ ਹੁੰਦੀਆਂ, ਅਖਬਾਰ ਪਈ ਹੁੰਦੀ ਆ, ਬਾਰ-ਬਾਰ ਕੌਫੀ ਵਾਲੇ ਆਉਂਦੇ, ਬਾਰ-ਬਾਰ ਪਾਣੀ ਵਾਲੇ ਆਉਂਦੇ ਨੇ ਉਸੇ ਰੂਮ ਦੇ ਵਿੱਚ। ਅਤੇ ਕੋਈ ਹੋਰ ਕੋਈ ਸਰ ਚਾਹੀਦਾ ਵਾ, ਠੀਕ ਆ, ਜੇ ਥਕਾਵਟ ਹੋਣ ਡਈ ਆ, ਸੋਫਾ ਲੱਗਾ, ਤੁਸੀਂ ਲੇਟ ਵੀ ਸਕਦੇ ਆ, ਆਰਾਮ ਵੀ ਕਰ ਸਕਦੇ ਆ, ਕਿਉਂਕਿ ਉੱਥੇ ਮੈਂ ਕਿਸੇ ਦੇ ਅਧੀਨ ਵਾਂ, ਉੱਥੇ ਮੈਂ ਕਿਸੇ ਦੇ ਕੋਲ ਗਿਆ ਵਾਂ। ਸਰਵ ਸ਼ਕਤੀਮਾਨ ਸਾਡਾ ਪਰਮੇਸ਼ਰ, ਸਾਡਾ ਮਾਲਿਕ ਇਸ ਕਮਰੇ ਅੰਦਰ ਬੈਠੇ ਆ, ਭੁੱਖਾ ਨਹੀਂ ਮਰਨ ਦੇਵੇਗਾ। ਲੇਕਿਨ ਫਿਰ ਵੀ ਉਹ ਕਹਿੰਦਾ ਵਾ ਵੇਟਿੰਗ। ਹਾਲੇਲੂਇਆ। ਮਿਲ ਕੇ ਕਰੋਨਾ ਦੇ ਕਰਕੇ ਮਰ ਗਏ ਨੇ, ਉਹ ਗਰੀਬ ਨਹੀਂ ਮੈਂ ਕਹਿ ਰਿਹਾ, ਮੈਂ ਉਹ ਗਰੀਬ ਕਹਿ ਰਿਹਾ ਵਾਂ ਜਿਨ੍ਹਾਂ ਦੀ ਰਾਖੀ ਯਿਸੂ ਕਰੋਨਾ 'ਚ ਵੀ ਕੀਤੀ ਆ, ਉਹ ਤੋਂ ਪਹਿਲਾਂ ਵੀ ਕੀਤੀ ਆ, 2024 'ਚ ਵੀ ਕਰ ਰਿਹਾ ਵਾ। ਹਾਲੇਲੂਇਆ, ਹਾਲੇਲੂਇਆ। ਮੈਂ ਉਹਨਾਂ ਗਰੀਬਾਂ ਦੀ ਗੱਲ ਕਰ ਰਿਹਾ ਜੋ ਦਿਲ ਦੇ ਗਰੀਬ ਨੇ, ਪ੍ਰਭੂ ਦੇ ਧਨੀ ਆ, ਜੋ ਮਨ ਦੇ ਦੀਨ ਨੇ, ਜੋ ਮਨ ਦੇ ਨਮਰ ਨੇ, ਜਿਨ੍ਹਾਂ ਦੀ ਸ਼ੁਰੂਆਤ ਖੁਦਾਵੰਦ ਯਿਸੂ ਤੋਂ ਹੁੰਦੀ ਆ, ਜਿਨ੍ਹਾਂ ਦੀ ਸ਼ੁਰੂਆਤ ਯਿਸੂ ਤੋਂ ਹੁੰਦੀ ਆ, ਦਿਨ ਯਿਸੂ ਤੋਂ ਚੜ੍ਹਦਾ, ਰਾਤ ਵੀ ਯਿਸੂ ਤੋਂ ਹੁੰਦੀ ਆ, ਉਹਨਾਂ ਦਾ ਸਾਰੇ ਕੰਮ ਯਿਸੂ ਤੋਂ ਵਾ, ਜੀਣਾ ਯਿਸੂ ਤੋਂ ਵਾ, ਕਮਾਉਣਾ ਯਿਸੂ ਵਾਸਤੇ ਆ, ਖਾਣਾ ਪੀਣਾ ਯਿਸੂ ਵਾਸਤੇ ਆ, ਜਿਹਦਾ ਯਿਸੂ ਸੋਚਣ ਵਾਸਤੇ ਕਹਿੰਦਾ, ਜਿਹਦਾ ਯਿਸੂ ਚੱਲਣ ਵਾਸਤੇ ਕਹਿੰਦਾ, ਜਿਹਦਾ ਯਿਸੂ ਵਿਚਾਰ ਕਰਨ ਕਹਿੰਦਾ, ਜਿਹਦਾ ਯਿਸੂ ਕਹਿੰਦਾ ਖਲੋਣ ਵਾਸਤੇ ਖਲੋਂਦੇ ਆ। ਉਹਦੀ ਗੱਲ ਕਰਦਾ ਮੈਂ, ਉਹਦੀ ਗੱਲ ਕਰਦਾ ਵਾਂ। Praise God, hallelujah. ਲੇਕਿਨ ਉਹਨਾਂ ਨੇ ਕਹਿੰਦਾ ਉਹ ਪਾ ਚੁੱਕੇ ਆ, ਹਾਏ ਤੁਹਾਡੇ ਤੇ, ਤੁਸੀਂ ਰੋਵੋਗੇ, ਉਹ ਰੋਵੋਗੇ। ਅੱਜ ਅਸੀਂ ਰੋਣ ਡਏ ਆ, ਅੱਜ ਅਸੀਂ ਆਪਣੀ ਪਰਿਸਥਿਤੀ ਦੇਖ ਕੇ ਹਾਰਨ ਡਏ ਆ, ਆਪਣੀ ਕੰਡੀਸ਼ਨ ਦੇਖ ਕੇ ਹਾਰਨ ਡਏ ਆ, ਟੁੱਟਣ ਡਏ ਆ, ਸਾਡਾ ਵਿਸ਼ਵਾਸ ਟੁੱਟਦਾ, ਸਾਡੀ ਹਿੰਮਤ ਟੁੱਟਦੀ ਆ। ਅੱਜ ਸੋਚਦੇ ਸਾਡੇ ਧੀਆਂ ਪੁੱਤਾਂ ਨੂੰ ਸੁੱਖ ਨਹੀਂ ਮਿਲਣ ਡਿਆ, ਅੱਜ ਸੁੱਖ ਨਹੀਂ ਪਾਉਣ ਡੇ, ਸਾਡੇ ਇੱਕੋ ਹੀ ਕਮਰਾ ਵਾ, ਸਾਡੇ ਗੱਡੀ ਤੱਕ ਨਹੀਂ ਪਹੁੰਚ ਹੋਣ ਡਿਆ, ਡਬਲ ਸਟੋਰੀ ਨਹੀਂ ਘਰ ਹੋਣ ਡਿਆ, ਏਸੀ ਨਹੀਂ ਲਵਾ ਹੋਣ ਡਿਆ, ਕੂਲਰ ਨਹੀਂ ਲਿਆ ਜਾਣ ਡਿਆ, ਤੱਕ ਪੱਖੇ ਦੀ ਹਵਾ ਪੂਰੀ ਲੱਗਣ ਡਈ, ਸਾਨੂੰ ਕੋਠੇ ਤੇ ਸੌਣਾ ਪੈਣ ਡਿਆ ਵਾ। ਮਾਲਿਕ ਕਹਿੰਦਾ ਵਾ ਹੱਸੂਗੇ ਉਹ ਲੋਕ ਰੋਣਗੇ ਜਿਹੜੇ ਏਸੀਆਂ ਵਾਲੇ ਆ, ਉਹ ਗਰਮੀ ਨਾਲ ਸੜਨਗੇ, ਉਹ ਅੱਗ ਨਾਲ ਸੜਨਗੇ। ਲੇਕਿਨ ਉਸ ਟਾਈਮ ਤੇ ਅਸੀਂ ਅਬਰਾਹਮ ਦੇ ਕੋਲ ਹੋਵਾਂਗੇ। ਪਵਿੱਤਰ ਬਾਈਬਲ ਕਹਿੰਦੀ ਆ ਇਬਰਾਹਿਮ ਦੀ ਗੋਦ ਵਿੱਚ ਹੋਵਾਂਗੇ, ਲਿਖਿਆ ਸ਼ਾਂਤੀ ਨਾਲ ਪਹੁੰਚਾਈ ਜਾਵਾਂਗੇ। ਐਡੇ ਸ਼ਾਂਤੀ ਪਾ ਚੁੱਕੇ ਹੋ, ਉੱਥੇ ਸ਼ਾਂਤੀ ਨਾਲ ਪਹੁੰਚਾਈ ਜਾਵਾਂਗੇ, ਖੁਦਾ ਦਾ ਕਲਾਮ ਕਹਿੰਦਾ ਵਾ। Praise God, hallelujah. ਇਸ ਲਈ ਤੁਹਾਨੂੰ ਅਤੇ ਮੈਨੂੰ ਆਸ ਨਹੀਂ ਛੱਡਣੀ ਚਾਹੀਦੀ, ਹਾਰਨਾ ਨਹੀਂ ਚਾਹੀਦਾ। ਕਿਉਂ ਕਿ ਵੇਟਿੰਗ ਫॉर ਮੀ। ਤੁਸੀਂ ਕਹਿ ਸਕਦੇ ਮੈਂ ਵੇਟ ਕਰਨ ਡਿਆ ਪ੍ਰਭੂ ਦੀਆਂ ਬਰਕਤਾਂ ਦੀ, ਪ੍ਰਭੂ ਦੀ ਆਸ਼ੀਸ਼ਾਂ ਦੀ, ਪ੍ਰਭੂ ਦੀ ਸਫਲਤਾ ਦੀ, ਪ੍ਰਭੂ ਤਰੱਕੀ ਦੀ। ਇੱਕ ਦੀ ਗੱਲ ਵਾ, ਕਰੀਬ 6 ਸਾਲ ਹੋ ਗਏ, ਮੈਂ ਸ਼ਾਇਦ ਦੇ ਨੌਜਵਾਨਾਂ ਨਾਲ ਗੱਲ ਕਰਨ ਡਿਆ ਸੀਗਾ। ਮੈਂ ਤੇ ਮੇਰੇ ਮਨ ਦੇ ਵਿੱਚ ਪ੍ਰਭੂ ਨੇ ਪਾਇਆ ਇੱਦਾਂ ਹੀ ਕਿ ਚਲੋ ਸੰਡੇ ਲੰਗਰ ਲਾਉਂਦੇ ਹਾਂ। ਲੰਗਰ ਵਾਸਤੇ ਮੇਰੇ ਪਤਨੀ ਨੇ ਬੋਲਿਆ ਕਿ ਠੀਕ ਹੈ, ਲੰਗਰ ਲਾ ਲਓ। ਲੰਗਰ ਲਾਉਣ ਵਾਸਤੇ ਕੀਤਾ, ਸਮਾਨ ਸਮੂਨ ਲਿਆਂਦਾ, ਤੁਸੀਂ ਜਿੰਨਾ ਵੀ ਖਰਚਾ ਆਉਂਦਾ ਖਰਚਾ ਸਾਰਾ ਖਰਚਾ ਕਰਤਾ ਲੰਗਰ ਦਾ। ਲੰਗਰ ਦਾ ਖਰਚਾ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਜੋ ਇਹਦੇ ਵਿੱਚ ਜੋ ਵੀ ਪਾਉਂਦੇ ਆ, 5-7 ਰੁਪਈਏ ਜਾਂ 10 ਰੁਪਈਏ, ਜੋ ਜਿੰਨੇ ਦਿਨ ਤੁਸੀਂ ਪਾਉਂਦੇ, 100 ਰੁਪਈਆ ਜਾਂ 10 ਰੁਪਈਏ ਜਿੰਨੇ ਪਾਉਂਦੇ ਆ। ਮੈਂ ਲੈ ਕੇ ਆਪਣੇ ਆਫਿਸ 'ਚ ਬੈਠਾ ਹੋਇਆ, ਗਿਣਤੀ ਮਾਰ ਰਿਹਾ ਸੀਗਾ, ਤਾਂ ਗਿਣਤੀ ਮਾਰਨ ਡਿਆ ਤਾਂ ਇੱਕ ਬੱਚਾ ਆ ਗਿਆ, ਅੰਕਲ ਜੀ ਬੜੇ ਪੈਸੇ ਫੜੇ ਆ। ਮੈਂ ਕਿਹਾ ਖੁਦਾ ਦੀ ਬਰਕਤ ਆ, ਖੁਦਾ ਆਸ਼ੀਸ਼ ਆ। ਪਤਾ ਕਿੰਨੇ ਸੀਗੇ? ਉਹਨੇ ਸੀਗੇ, ਨਾ ਨਾ ਨਾ, ਉਹਨਾਂ ਡਬਲ ਸੀਗੇ ਜਿੰਨੇ ਮੈਂ ਲੰਗਰ ਤੇ ਲਾਏ ਸੀਗੇ, ਉਹਨਾਂ ਡਬਲ ਸੀਗੇ। ਉਸ ਨੌਜਵਾਨ ਨੇ ਅੰਕਲ ਉਹਨੇ ਆਖਿਆ ਬੜੇ ਪੈਸੇ ਆ, ਮੈਂ ਖੁਦਾ ਦੀ ਬਰਕਤ ਆ। ਕਹਿੰਦਾ ਹਾਂ, ਤੁਹਾਡਾ ਅਕਾਊਂਟ ਭਰ ਚੁੱਕਿਆ ਵਾ, ਇਸੇ ਤੁਸੀਂ ਕਢਾ ਰਹੇ ਆ, ਅਸੀਂ ਜਮ੍ਹਾਂ ਕਰਵਾਉਣ ਡੇ ਆ, ਸਾਡਾ ਨੰਬਰ ਵੀ ਲੱਗ ਜਾਵੇਗਾ। ਹਾਲੇਲੂਇਆ। ਇਸ ਲਈ ਜੋ ਬੀਜਣ ਡਿਆ ਵਾ, ਜੋ ਖੁਦਾ ਨਾਲ ਚੱਲਣ ਡਿਆ ਵਾ, ਜੋ ਖੁਦਾਵੰਦ ਵਾਸਤੇ ਨਾ ਛੋੜੇ, ਹਿੰਮਤ ਨਾ ਤੋੜੇ, ਯੀਸ਼ੂ ਦਾ ਕਲਾਮ ਆ, ਖੁਦਾ ਦਾ ਵਚਨ ਆ, ਵੇਲਾ ਆਏਗਾ ਉਹ ਸਾਡੀ ਬਾਂਹ ਫੜ ਕੇ ਸਾਨੂੰ ਉਠਾਏਗਾ ਡਿੱਗਿਆ ਹੋਇਆਂ ਨੂੰ ਅਤੇ ਆਖੇਗਾ ਲੈ ਫੜ ਤੇਰੀ ਹਿੱਸੇ ਦਾ ਆਪਣਾ ਪਾ, ਅਤੇ ਦੁਨੀਆ ਦੇ ਵਿੱਚ ਵੀ ਤੇ ਸਵਰਗ ਵਾਸਤੇ ਵੀ ਵੱਡਾ ਕਰ ਇਸ ਧਨ ਨੂੰ। ਹਾਲੇਲੂਇਆ। ਬਾਣੀ ਕਹਿੰਦੇ ਨੇ ਇੱਕ ਨੂੰ ਇੱਕ, ਦੂਸਰੇ ਨੂੰ ਤਿੰਨ, ਤੇ ਤੀਸਰੇ ਨੂੰ ਪੰਜ ਦਿੱਤੇ ਗਏ ਆ, ਉਹ ਬਖਸ਼ਿਆ ਜਾਵੇਗਾ, ਉਹ ਸਿੱਕਾ ਬਖਸ਼ਿਆ ਜਾਵੇਗਾ। ਉਹ ਕਹੇਗਾ ਖੁਦਾ ਫੈਲਾ ਤੇ ਆਪਣੇ ਵਾਸਤੇ ਤੇ ਸਵਰਗ ਵਾਸਤੇ ਵੀ ਇਸ ਨੂੰ ਵੱਡਾ ਕਰ। Praise the Lord, hallelujah. ਲੇਕਿਨ ਉਹ ਪਿੱਟਣਗੇ, ਉਹ ਹਾਰਨਗੇ, ਉਹ ਟੁੱਟਣਗੇ, ਉਹ ਹਿਵਾਦ ਛੱਡਣਗੇ, ਉਹ ਹਿੰਮਤ ਛੱਡਣਗੇ, ਉਹ ਗੋਡਿਆਂ ਨੂੰ ਫੜਨਗੇ, ਉਹ ਯਿਸੂ ਨੂੰ ਮਨਾਉਣਗੇ ਕਿ ਮਾਫ ਕਰ ਦੇ। ਹਾਂ, ਉਸ ਧਨੀ ਵਰਗੇ ਵੀ ਹੋਣਗੇ ਕਿ ਕਮ ਸੇ ਕਮ ਇਹ ਮੇਰੇ ਸਿਕਿਉਰਿਟੀ ਗਾਰਡ ਸੀ, ਬੰਦੂਕ ਫੜ ਕੇ ਖਲੋਂਦਾ ਹੁੰਦਾ ਸੀਗਾ ਮੇਰੇ ਆਫਿਸ ਦੇ ਬਾਹਰਲੇ ਪਾਸੇ, ਇਹਨੂੰ ਕਹਿ ਕਿ ਇੱਕ ਬੂੰਦ ਪਾਣੀ ਦੀ ਲੈ ਕੇ ਮੇਰੀ ਜ਼ੁਬਾਨ ਤੇ ਰੱਖ ਦੇ। ਸੁਆਮੀ ਕਹੇਗਾ ਨਹੀਂ, ਤੂੰ ਖੁਸ਼ੀਆਂ ਮਨਾਉਂਦਾ ਸੀ, ਤੂੰ ਪੀਜ਼ੇ ਬਰਗਰ ਖਾਣਾ ਸੀਗਾ ਏਸੀ ਵਾਲੇ ਰੂਮ ਦੇ ਵਿੱਚ, ਇਹਨੂੰ ਪੱਖਾ ਵੀ ਹੈ ਨਹੀਂ ਸੀ ਬਾਹਰਲੇ ਪਾਸੇ, ਹੁਣ ਸ਼ਾਂਤੀ 'ਚ ਪਹੁੰਚਾਇਆ ਗਿਆ ਵਾ। ਹਾਲੇਲੂਇਆ। ਇਸ ਲਈ ਤੁਹਾਨੂੰ ਅਤੇ ਮੈਨੂੰ ਇਸ ਹਿੰਮਤ, ਇਸ ਆਸ, ਇਸ ਇਬਾਦਤ 'ਚ ਰਹਿਣਾ ਚਾਹੀਦਾ ਵਾ। ਉਹ ਪਾ ਚੁੱਕੇ ਆ, ਅਸੀਂ ਪਾਉਣਾ ਵਾ। ਇਸ ਲਈ ਤੁਹਾਨੂੰ ਅਤੇ ਮੈਨੂੰ ਬੜੀ ਹਿੰਮਤ ਦੀ ਲੋੜ ਆ, ਬੜੀ ਹਿਵਾਤ ਦੀ ਲੋੜ ਆ, ਖੁਦਾਵੰਦ ਤੇ ਹਿਵਾਤ ਦੀ ਲੋੜ ਆ, ਖੁਦਾਵੰਦ ਤੇ ਭਰੋਸੇ ਦੀ ਲੋੜ ਆ, ਖੁਦਾਵੰਦ ਚੱਲਣ ਦੀ ਲੋੜ। ਤੁਸੀਂ ਧਰਮੀ ਆ, ਖੁਦਾਵੰਦ ਤੇ ਖਰਚ ਕਰਦੇ ਆ, ਆਪਣੇ ਆਪ ਨੂੰ ਪੌਲੁਸ ਵਾਂਗ ਕਹਿੰਦੇ ਖਰਚ ਕਰਤਾ ਆਪਣੇ ਆਪ ਨੂੰ ਪ੍ਰਭੂ ਵਾਸਤੇ। ਤੁਹਾਡੇ ਘਰ ਦੀ ਕੰਡੀਸ਼ਨ ਇੱਧਰ ਉੱਧਰ ਹੋਈ ਆ, ਪੈਸੇ ਵਿੱਚੋਂ, ਸੁੱਖ ਵਿੱਚੋਂ, ਸ਼ਾਂਤੀ ਵਿੱਚੋਂ, ਘਰ ਦੀਆਂ ਜ਼ਰੂਰਤਾਂ ਦੇ ਵਿੱਚੋਂ ਜਾਂ ਕਿਸੇ ਵੀ ਚੀਜ਼ ਦੇ ਵਿੱਚੋਂ ਤੁਹਾਨੂੰ ਦਿੱਕਤ ਆਉਣ ਡਈ ਆ, ਉਹ ਖੁਦਾਵੰਦ ਨੇ ਅੱਖਾਂ ਨਹੀਂ ਫੇਰੀਆਂ ਹੈਗੀਆਂ। ਮੈਂ ਸੋਚਦਾ ਸੀਗਾ ਪਾਦਰੀ ਹੋ ਕੇ ਵੀ ਉਹ ਪਰਮੇਸ਼ਰ ਦੀ ਨੀਤ ਮਾੜੀ ਹੋ ਗਈ ਆ, ਉਹਦੀ ਨੀਤ ਮੇਰੇ ਤੋਂ ਫਿਰ ਗਈ ਆ, ਉਹਦੀ ਨਿਗਾਹ ਮੇਰੇ ਤੋਂ ਫਿਰ ਗਈ ਆ, ਉਹਦੀਆਂ ਅੱਖਾਂ ਮੇਰੇ ਤੋਂ ਫਿਰ ਗਈਆਂ ਵਾ, ਉਹਨੇ ਵਾਅਦੇ ਕੀਤੇ ਤੋੜ ਦਿੱਤੇ ਆ, ਉਹਨੇ ਮੇਰੇ ਨਾਲ ਵਚਨ ਦਿੱਤੇ ਉਹ ਤੋੜ ਦਿੱਤੇ ਆ। ਮੈਂ ਸੋਚਦਾ ਸੀਗਾ, ਮੈਂ ਆਪਣੀ ਪਤਨੀ ਦੇ ਇਸ ਪੱਟ ਤੇ ਸਿਰ ਰੱਖ ਕੇ ਫੁੱਟ ਫੁੱਟ ਕੇ ਰੋਣਾ ਨਾ ਸੀਗਾ ਕਿ ਜਿਹਨਾਂ ਰੱਬ ਨੇ ਤਿਆਗ ਦਿੱਤਾ ਈ ਉਹ, ਰੱਬ ਨੇ ਛੱਡ ਦਿੱਤਾ ਈ ਉਹ। ਮੈਨੂੰ ਲੱਗਣ ਡਿਆ ਵਾ ਜਿੱਦਾਂ ਅਸੀਂ ਫਸੀ ਜਾਣ ਡੇ ਆ, ਦੱਬੀ ਜਾਣ ਡੇ ਆ, ਹੋਰ ਥੱਲੇ ਨੂੰ ਜਾਈ ਜਾਣ ਡੇ ਆ। ਇੰਨੀ ਉਪਵਾਸ ਪ੍ਰਾਰਥਨਾ 40-40 ਦਿਨ ਦੇ ਦਿਨ ਰਾਤ ਦੇ ਉਪਵਾਸ ਪ੍ਰਾਰਥਨਾ ਕਰਨ ਤੋਂ ਬਾਅਦ ਫਿਰ ਹਾਰ ਮਿਲੇ, ਇੱਕ ਇੱਕ ਦਿਨ ਦੇ ਉਪਵਾਸ ਪ੍ਰਾਰਥਨਾ ਦਿਨ ਰਾਤ ਦੇ ਫਿਰ ਹਾਰ ਮਿਲੇ। ਮੈਂ ਰੋਣਾ ਸੀ, ਪਿੱਟਦਾ ਸੀਗਾ ਤੇ ਆਖਦਾ ਸੀ ਮਨ ਦੇ ਵਿੱਚ ਕਿ ਖੁਦਾਵੰਦ ਨੇ ਤਿਆਗਤਾ, ਉਹਦੀ ਨਿਗਾਹ ਹਟ ਗਈ ਆ, ਉਹਨੇ ਛੱਡਤਾ ਵਾ, ਇਹ ਸੋਚਦਾ ਸੀਗਾ। ਲੇਕਿਨ ਨਹੀਂ, ਜਦੋਂ ਉਹਦਾ ਵੇਲਾ ਆ ਗਿਆ, ਉਹਨੇ ਫੜ ਬਾਂਹ ਮੈਨੂੰ ਆਪਣੇ ਪੈਰਾਂ ਤੇ ਉਠਾ ਦਿੱਤਾ ਵਾ। ਹਾਲੇਲੂਇਆ। ਅੱਜ ਤੁਹਾਡੀ ਨਿਗਾਹ 'ਚ ਮੇਰੇ ਕੋਲ ਕੁਝ ਵੀ ਨਹੀਂਗਾ, ਲੇਕਿਨ ਸਰਵ ਸ਼ਕਤੀਮਾਨ ਨੇ ਬਹੁਤ ਕੁਝ ਬਖਸ਼ਿਆ ਹੋਇਆ ਵਾ। ਹਾਲੇਲੂਇਆ। ਇਸ ਲਈ ਤੁਸੀਂ ਅਤੇ ਮੈਂ ਵੇਟ ਕਰੀਏ ਧਾਰਮਿਕ ਜ਼ਿੰਦਗੀ 'ਚ, ਖਰੀ ਜ਼ਿੰਦਗੀ 'ਚ, ਸਹੀ ਜ਼ਿੰਦਗੀ 'ਚ। ਸ਼ੁਰੂਆਤ ਪ੍ਰਭੂ ਤੋਂ ਕਰਨਾ, ਪ੍ਰਭੂ ਤੋਂ ਬੋਲਣਾ, ਪ੍ਰਭੂ ਚੱਲਣਾ, ਪ੍ਰਭੂ ਤੋਂ, ਹਰ ਇੱਕ ਕੰਮ ਪ੍ਰਭੂ ਤੋਂ, ਹਰ ਇੱਕ ਕੰਮ ਪਰਮੇਸ਼ਰ ਤੋਂ, ਹਰ ਇੱਕ ਚੀਜ਼ ਪਰਮੇਸ਼ਰ ਤੋਂ, ਹਰ ਇੱਕ ਵਸਤਰ ਤੱਕ ਪਹਿਨਣ ਤੋਂ, ਖਾਣ ਪੀਣ ਰਹਿਣ। ਇਹ ਐਸੇ ਖੁਦਾ ਦੇ ਲੋਕ ਵਾ। ਪ੍ਰਭੂ ਜੀ ਤੈਨੂੰ ਚਿਕਨ ਖਾਣਾ ਪਸੰਦ ਨਹੀਂਗਾ, ਤਾਂ ਚਿਕਨ ਦਾ ਤਿਆਗ। ਪ੍ਰਭੂ ਜੀ ਇਹ ਚੀਜ਼ ਤੈਨੂੰ ਸਾਡੀ ਜੇਬ ਦੇ ਵਿੱਚ ਪੈਸਾ ਪਸੰਦ ਨਹੀਂਗਾ, ਠੀਕ ਅੱਜ ਤੋਂ ਬਾਅਦ ਦੇ ਵਿੱਚ ਪੈਸੇ ਦੇ ਪਿੱਛੇ ਭੱਜ ਦੌੜ ਖਤਮ। ਪ੍ਰਭੂ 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 ਦੇ ਪਿੱਛੇ ਹੋ ਲੈਂਦੇ ਨੇ। ਦੀਨਾ ਨਗਰ 'ਚ ਇੱਕ ਬੰਦਾ ਹੈਗਾ ਬੜਾ ਵਿਸ਼ਵਾਸੀ, ਉਹ ਭੱਠੇ ਤੇ ਲੱਗ ਗਿਆ, ਮੁੰਸ਼ੀ ਬਣ ਗਿਆ। ਭੱਠੇ ਦੇ ਪੰਜ ਮੁੰਸ਼ੀ ਹੁੰਦੇ, ਭੱਠੇ ਦੇ ਮੁੰਸ਼ੀ ਬਣ ਗਿਆ। ਐਤਵਾਰ ਦੀ ਛੁੱਟੀ ਨਹੀਂ ਸੀਗੀ, ਕਹਿੰਦਾ ਆ ਗਿਆ ਇਹ ਕੰਮ, ਕੰਮ ਛੱਡ ਦਿੱਤਾ ਵਾ ਖੁਦਾਵੰਦ ਵਾਸਤੇ। ਆ ਕਾਲੀ ਨੰਗਲ ਦੇ ਵਿੱਚ ਮੇਰਾ ਭੂਆ ਦਾ ਮੁੰਡਾ ਵਾ, ਬਿਲਡਿੰਗ ਦਾ ਕੰਮ ਕਰਦਾ। ਐਤਵਾਰ ਦੀ ਛੁੱਟੀ ਨਹੀਂ ਗਈ, ਕਹਿੰਦਾ ਤੂੰ ਛੁੱਟੀ ਨਹੀਂ ਗਈ, ਕੰਮ ਛੱਡ ਦੇ ਤੇ ਜਾਂ ਛੁੱਟੀ ਕਰ ਲਾ। ਕਹਿੰਦਾ ਇਹ ਤੇਰਾ ਪਿਆ ਕੰਮ ਆ। ਕੰਮ ਜਵਾਬ ਦੇ ਕੇ ਚਰਚ ਦੇ ਵਿੱਚ ਆਣ ਕੇ ਆਖਦਾ, ਕਹਿੰਦਾ ਭਾਜੀ ਮੈਂ ਕੰਮ ਤੋਂ ਜਵਾਬ ਦੇ ਕੇ ਆ ਗਿਆ, ਦੁਆ ਕਰੋ। ਚਰਚੋਂ ਬਾਹਰ ਵੀ ਨਹੀਂ ਨਿਕਲਿਆ ਸੀ, ਨਾਲ ਹੀ ਬੰਦੇ ਦਾ ਕਾਲ ਆ ਗਿਆ ਕਿ ਭਾਈ ਕੋਈ ਗੱਲ ਨਹੀਂ, ਪੰਜ ਛੁੱਟੀਆਂ, ਚਾਰ ਛੁੱਟੀਆਂ ਵੀ ਆ ਤੇ ਤਨਖਾਹ ਵੀ ਤੇਰੀ ਮੈਂ ਵਧਾ ਦਿਆਂਗਾ। ਜਦੋਂ ਖੁਦਾਵੰਦ ਵਾਸਤੇ ਕਰਦੇ ਆ ਤੇ ਨਾ ਕਿ ਖੁਦਾਵੰਦ ਉਸ ਟਾਈਮ ਦੇ ਬਲਕਿ ਡਬਲ ਕਰਕੇ ਮੋੜਦਾ ਵੀ ਹੈਗਾ ਵਾ। ਦਿੱਕਤ ਇਸ ਗੱਲ ਦੀ, ਅਸੀਂ ਬੁੱਧੀ ਦਾ ਸਹਾਰਾ ਲੈਂਦੇ ਹਾਂ, ਅਕਲ ਦਾ ਸਹਾਰਾ ਲੈਂਦੇ ਹਾਂ, ਆਪਣੇ ਆਪ ਦੇ ਵਿੱਚ ਹੋ ਕੇ ਕਦਮ ਚੱਕਦੇ ਹਾਂ, ਨਾ ਕਿ ਪ੍ਰਭੂ ਤੇ ਸੁੱਟ ਕੇ। ਪ੍ਰਭੂ ਤੇ ਸੁੱਟਣ ਦਾ ਮਤਲਬ ਇਹ ਗੱਲ ਤੇ ਕਿਸੇ ਮਰ ਚੁੱਕੇ ਹਾਂ। ਗੱਲ 'ਚ ਪ੍ਰਭੂ ਤੇ ਸੁੱਟਣ ਦਾ ਮਤਲਬ ਹੁੰਦਾ ਵਾ ਅਸੀਂ ਇਸ ਗੱਲ 'ਚ ਮਰ ਚੁੱਕੇ ਹਾਂ, ਹੁਣ ਚਾਹੇ ਬੇਇੱਜ਼ਤੀ ਵੀ ਹੁੰਦੀ ਹੋ ਜਾਵੇ, ਲੇਕਿਨ ਮੈਂ ਛੱਡਤਾ ਵਾ। ਕਿਸੇ ਦੇ ਵਿਚਾਰ ਆਉਂਦੇ ਦਿਮਾਗ 'ਚ ਬੇਇੱਜ਼ਤੀ ਨਾ ਕਿਤੇ ਹੋ ਜਾਵੇ, ਆਸ ਦਿਮਾਗ 'ਚ ਭਰੋਸਾ ਵੀ ਹੁੰਦਾ ਵਾ, ਘਾਟਾ ਨਾ ਪੈ ਜਾਵੇ, ਨੁਕਸਾਨ ਨਾ ਹੋ ਜਾਵੇ ਕਿਤੇ, ਬਣਨੀ ਗੱਲ ਕਿ ਨਹੀਂ ਬਣਨੀ ਪਤਾ ਨਹੀਂ। ਇਹ ਗੱਲ ਹੈ ਕਿ ਵੀ ਆਪਾਂ ਯੀਸ਼ੂ ਦੇ ਕਦਮ ਕਦਮ ਚੱਕਿਆ ਹੁੰਦਾ, ਇਹ ਨਹੀਂ ਹੋਵੇ ਜੋ ਹੋਵੇ ਹਨਾ। ਇਸ ਲਈ ਭਰਮ ਨਹੀਂ ਕਰਨਾ ਖੁਦਾਵੰਦ ਨੇ ਕਿਹਾ ਵਾ, ਸ਼ੱਕ ਨਹੀਂ ਕਰਨਾ ਖੁਦਾਵੰਦ ਨੇ ਕਿਹਾ ਵਾ। ਇਸ ਲਈ ਤੁਸੀਂ ਤੇ ਮੈਂ ਖੁਦਾਵੰਦ ਤੇ ਭਰੋਸਾ ਕਰੀਏ, ਪ੍ਰਭੂ ਤੇ ਵਿਸ਼ਵਾਸ ਕਰੀਏ। ਉਸਨੇ ਆਖਿਆ, ਪ੍ਰਭੂ ਨੇ ਆਖਿਆ ਕਿ ਉਹ ਪਾ ਚੁੱਕੇ ਆ, ਤੁਹਾਨੂੰ ਮਿਲਣਾ ਵਾ ਜੀ, ਤੁਹਾਡੇ ਵੇਲੇ ਦੇ ਨਾਲ ਨਹੀਂ, ਪ੍ਰਭੂ ਦੇ ਵੇਲੇ ਦੇ ਨਾਲ। ਇਸ ਲਈ ਪ੍ਰਾਰਥਨਾ ਦੇ ਵਿੱਚ ਰਹੀਏ, ਖੁਦਾ ਦੇ ਕਲਾਮ ਦੇ ਵਿੱਚ ਰਹੀਏ, ਪਵਿੱਤਰਤਾ ਧਾਰਮਿਕ ਜ਼ਿੰਦਗੀ ਵਿੱਚ ਰਹੀਏ, ਉਪਵਾਸ ਪ੍ਰਾਰਥਨਾ ਦੇ ਵਿੱਚ ਰਹੀਏ, ਪ੍ਰਭੂ ਦੀ ਸੰਗਤ ਦੇ ਵਿੱਚ ਰਹੀਏ। ਅਤੇ ਨਿਰਾ ਪੂਰਾ ਐਤਵਾਰ ਦੇ ਵਿਸ਼ਵਾਸੀ ਨਹੀਂ, ਐਤਵਾਰ ਤੋਂ ਲੈ ਕੇ ਸ਼ਨੀਵਾਰ ਤੱਕ, ਨਾ ਕਿ ਚਰਚ ਦੇ ਵਿਸ਼ਵਾਸੀ ਬਲਕਿ ਬਾਹਰ ਦੇ ਵਿਸ਼ਵਾਸੀ ਵੀ ਲੈਣਾ ਵਾ। ਬਾਹਰ ਦੇ ਵਿੱਚ ਵੀ, ਦੂਜਿਆਂ ਅੱਗੇ ਵੀ, ਚਰਚ ਦੇ ਵਿੱਚ ਆਣ ਕੇ ਬਾਈਬਲ ਹੱਥ ਦੇ ਵਿੱਚ ਹੋਵੇ, ਨਿਰਾ ਪੂਰਾ ਨਹੀਂ, ਬਾਹਰ ਜਾ ਕੇ ਵੀ। ਹਾਂ, ਸੰਤ ਪੌਲੁਸ ਕੀ ਕਹਿੰਦਾ ਕੁਰਿੰਥੀਆਂ ਦੀ ਕਿਤਾਬ, ਇਹ ਪੱਤਰੀ ਆ, ਇਹਨੂੰ ਕੋਈ ਪੜ੍ਹਦਾ ਵਾ, ਨਾ ਕਿ ਬਾਈਬਲ, ਇਹਨੂੰ ਪੜ੍ਹਦਾ ਕੋਈ ਈਸਾਈ ਆ, ਗਰੀਬ ਵਾ, ਹਾਏ ਬੇਕਾਰ, ਕਿੱਦਾਂ ਗੰਦਾ ਬੋਲਦੇ ਈਸਾਈ, ਇਹਨੇ ਮਾੜੇ ਅਸਰ, ਸਾਨੂੰ ਕੋਈ ਪੜ੍ਹਦਾ ਵਾ। ਸੰਤ ਪੌਲੁਸ ਕਹਿੰਦਾ ਕੁਰਿੰਥੀਆਂ ਦੇ ਵਿੱਚ ਕਹਿੰਦਾ ਤੁਸੀਂ ਮੇਰੀ ਪੱਤਰੀਆਂ ਹੋ, ਤੁਸੀਂ ਮੇਰੀ ਬਾਈਬਲ ਹੋ, ਤੁਸੀਂ ਸੁਸਮਾਚਾਰ। ਇਸ ਲਈ ਸਾਨੂੰ ਕੋਈ ਪੜ੍ਹਦਾ ਵਾ, ਸਾਨੂੰ ਕੋਈ ਦੇਖਦਾ ਵਾ। ਫਿਰ ਅਸੀਂ ਸਹੀ ਹੈ ਪ੍ਰਭੂ ਦੇ ਵਿੱਚ, ਪਰਮੇਸ਼ਰ ਦੇ ਵਿੱਚ। ਆਪਣੀ ਅੱਖਾਂ ਬੰਦ ਕਰੀਏ, ਸਿਰਾਂ ਨੂੰ ਝੁਕਾਈਏ। ਦੁਨੀਆ ਦੇ ਸੁਆਮੀ ਬੋਏ ਗਈ ਬਾਣੀ ਬਲਵੰਤ ਹੋਣ ਦੇ, ਦੁਨੀਆ ਦੇ ਸੁਆਮੀ ਬੁੱਝਿਆ ਗਿਆ ਵਚਨ ਫਲਵੰਤ ਹੁੰਦੇ, ਬਲਵੰਤ ਹੋਣ ਦੇ ਮਨ ਦੇ ਵਿੱਚ, ਤਾਕਤ ਭਰਿਆ ਹੋਣ ਦੇ ਵਚਨ ਦਿਲ ਦੇ ਵਿੱਚ, ਹੌਸਲਾ ਹਿੰਮਤ ਤਾਕਤ ਬਖਸ਼ੇ ਪਵਿੱਤਰ ਪਿਤਾ ਜੀ।
ਜੋ ਪਾ ਚੁੱਕੀ ਆ ਪਿਤਾ, ਪਰ ਉਹਨਾਂ ਨੂੰ ਗਾਂਹ ਨਹੀਂ ਮਿਲਣਾ ਹੈਗਾ। ਉਹ ਧਰਤੀ ਦਾ ਕੀ ਆ ਪਿਤਾ ਜੀ? ਧਰਤੀ ਦੇ ਸੁੱਖ ਧਰਤੀ ਦਾ ਕੀ ਆ? ਪ੍ਰਭੂ ਚ ਹੋ ਕੇ ਪਾਲਣ, ਚਾਹੇ ਪ੍ਰਭੂ ਦੇ ਕੋਲੋਂ ਪ੍ਰਭੂ ਨੂੰ ਨਹੀਂ ਜਾਣਦੇ, ਸ੍ਰਿਸ਼ਟੀਕਰਤਾ ਨਹੀਂ ਜਾਣਦੇ, ਹਾਂ ਪਵਿੱਤਰ ਯੀਸ਼ੂ ਨੂੰ ਨਹੀਂ ਜਾਣਦੇ ਹੈਗੇ ਜਿਹੜੇ, ਉਹਨਾਂ ਨੇ ਚਾਹੇ ਪਾ ਚੁੱਕੇ ਆ, ਚਾਹੇ ਕੋਈ ਵੀ ਹੋਵੇ, ਚਾਹੇ ਪਾਦਰੀ ਹੋਵੇ, ਚਾਹੇ ਵਿਸ਼ਵਾਸੀ ਹੋਵੇ, ਜਾਂ ਪਵਿੱਤਰ ਜਿਹਨਾਂ ਦੁਨੀਆਂਦਾਰੀ ਦਾ ਪਿਤਾ ਪਾ ਚੁੱਕੇ ਆ। ਅਤੇ ਪਵਿੱਤਰ ਪਿਤਾ ਅਜ਼ਮਾਇਸ਼ ਨੂੰ, ਪ੍ਰੀਖਿਆ ਨੂੰ ਅਤੇ ਆਖਦੇ ਆ ਕਿ ਇਹ ਪ੍ਰੀਖਿਆ ਪ੍ਰਭੂ ਵੱਲੋਂ ਨਹੀਂ ਹੋ ਸਕਦੀ, ਸ਼ੈਤਾਨ ਵੱਲੋਂ ਵਾ। ਪਿਤਾ ਪਰਮੇਸ਼ਰ ਐਸੀ ਪਹਿਚਾਨ ਕਰਨ ਵਾਲੇ ਖੁਦਾਵੰਦ ਸੰਤ ਪਰਮੇਸ਼ਰ ਦਾਸ ਜਾਂ ਵਿਸ਼ਵਾਸੀ ਕਦੇ ਪ੍ਰਭੂ ਦੇ ਪਿਤਾ ਪਰ ਗਾਂਹ ਜਾ ਕੇ ਸੁੱਖ ਨਹੀਂ ਗਏ ਪਿਤਾ ਪਰਮੇਸ਼ਰ ਪਰ ਪਾਉਣਗੇ, ਕਿਉਂਕਿ ਪ੍ਰਭੂ ਦੁਨੀਆਦਾਰੀ ਦੇ ਵਿਸ਼ਵਾਸ ਕਰਦੇ, ਦੁਨੀਆਦਾਰੀ ਦੇ ਚੀਜ਼ਾਂ ਤੇ ਭਰੋਸਾ ਕਰਦੇ ਆ ਪਿਤਾ। ਜਦੋਂ ਦੁੱਖ ਨਾਮ ਦੀ ਚੀਜ਼ ਨੂੰ ਸੁਣਦੇ ਆ, ਕਹਿੰਦੇ ਆ ਕਿ ਸਾਡੀ ਵਿਸ਼ਵਾਸ ਦੀ ਜ਼ਿੰਦਗੀ ਦੇ ਵਿੱਚ ਹਾਰ ਨਹੀਂ ਹੋਣੀ ਚਾਹੀਦੀ, ਦੁੱਖ ਨਹੀਂ ਹੋਣਾ ਚਾਹੀਦਾ ਪਿਤਾ, ਕਿਉਂਕਿ ਉਹਨਾਂ ਕੋਲ ਪੈਸਾ ਦੇਤਾ ਵਾ, ਧਨ ਦੌਲਤ, ਦੁਨੀਆ ਭਰ ਦੇ ਸੁੱਖ ਆ ਚੁੱਕੇ ਨੇ, ਦੁਨੀਆ ਭਰ ਵਿੱਚ ਚੀਜ਼ਾਂ ਦੇ ਮਗਰ ਪੈ ਗਈਆਂ ਵਾ। ਅਤੇ ਲਈ ਪਵਿੱਤਰ ਇਸ ਸੁੱਖ ਨੂੰ ਹਾਂ ਪਿਤਾ ਅੱਗੇ ਰੱਖ ਕੇ ਦੁੱਖ ਨੂੰ ਝਾੜ ਕੇ ਮਾਰਦੇ ਨੇ, ਦੁੱਖ ਨੂੰ ਤੁੱਛ ਸਮਝਦੇ ਨੇ। ਦੁੱਖ 'ਚ ਪਏ ਹੋਏ ਇਨਸਾਨ ਨੂੰ ਕਹਿੰਦੇ ਨੇ ਕਿ ਇਹ ਸ਼ੈਤਾਨੀ ਆ, ਇਹ ਸੰਸਾਰਿਕ ਵਾ, ਇਹਦੇ ਲਾਹਨਤਾਂ ਵਾ, ਇਹ ਮਾੜਾ, ਤਾਂ ਕਰਕੇ ਇਹਦੇ ਨਾਲ ਮਾੜਾ ਹੋ ਗਿਆ ਵਾ। ਪਿਤਾ ਜੀ ਉਹ ਲੋਕ ਕਹਿੰਦੇ ਜਿਹੜੇ ਭਗਤ ਵਾ ਅਤੇ ਦੁਨੀਆ ਭਰ ਦੇ ਸੁੱਖਾਂ 'ਚ ਪੈ ਕੇ ਪਿਤਾ ਵੀ ਦੁੱਖਾਂ ਨੂੰ ਪਿਤਾ ਭੁੱਲ ਗਏ।